ਮੇਰਾ ਪਿੰਡ ਮੇਰੀ ਸ਼ਾਨ ਅੱਜ ਹਰਿਆਣਾ ਦੇ ਉਸ ਪਿੰਡ ਦੇ ਨਾਲ ਵਾਕਫ ਕਰਾਉਣ ਜਾ ਰਿਹਾ ਜਿਸ ਪਿੰਡ ਦੇ ਚਰਚੇ ਪੂਰੇ ਹਰਿਆਣਾ ਸੂਬੇ ਦੇ ਵਿੱਚ ਹੁੰਦੇ। ਤੁਹਾਨੂੰ ਜਾਣਕਾਰੀ ਦੇ ਦਈਏ, ਰਾਮਪੁਰਾ ਦੇ ਪ੍ਰੇਮਪੁਰਾ ਹਰਿਆਣਾ ਦਾ ਉਹ ਪਿੰਡ ਹੈ ਜਿਸ ਨੂੰ ਹਾਈਟੈਕ ਪਿੰਡ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਕਿਉਂ ਜਾਣਿਆ ਜਾਂਦਾ ਹੈ ਤਾਂ ਉਸ ਦੇ ਬਾਰੇ ਪਿੰਡ ਦੇ ਲੋਕਾਂ ਤੋਂ ਜਾਣਾਂਗੇ।
ਸਾਡੇ ਪਿੰਡ 'ਚ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ ਜੀ। ਸਾਡਾ ਜਿਹੜਾ ਛੱਪੜ ਸੀ ਤੀਹ ਸਾਲ ਦਾ ਪੁਰਾਣਾ, ਗੰਦ ਕਰਕਟ ਬੁਰਾ ਬੁਰਾ ਹਾਲ ਸੀ, ਉਹਦਾ ਜੋੜ ਬਣਾਤਾ ਜੀ। ਸਾਡੇ ਪਿੰਡ ਲਾਈਟਾਂ ਲਵਾਤੀਆਂ ਸਰਪੰਚ ਨੇ, ਕੂੜੇਦਾਨ ਧਰ ਦਿੱਤੇ, ਅੱਛਾ ਕੁਰਸੀਆਂ ਰੱਖ ਦਿੱਤੀਆਂ ਬਜ਼ੁਰਗਾਂ ਦੇ ਬਹਿਣ ਵਾਸਤੇ। ਸਾਡੇ ਪਿੰਡ ਨੂੰ ਰਾਸ਼ਟਰਪਤੀ ਅਵਾਰਡ ਮਿਲਿਆ ਸਰਪੰਚ ਦੇ ਕੰਮ ਕਰਨ ਤੇ। ਸਾਡੇ ਪਿੰਡ 'ਚ ਕੋਈ ਨਸ਼ਾ ਨਹੀਂ, ਕੋਈ ਮਾੜਾ ਮੋਟਾ ਜੇ ਕੋਈ ਝਗੜਾ ਹੋਵੇ ਸਰਪੰਚ ਬਹਿ ਕੇ ਇੱਥੇ ਨਿਬੇੜ ਦਿੰਦਾ, ਥਾਣੇ ਜਾਣ ਦੀ ਲੋੜ ਨਹੀਂ ਪੈਂਦੀ ਸਾਨੂੰ।
ਤਸਵੀਰ ਦਿਖਾ ਦਿੰਦੇ ਹਾਂ, ਜਿਹੜਾ ਮਕਾਨ ਹੈ ਤਾਂ ਅ, ਲੋਕਾਂ ਨੂੰ ਰੱਬ ਦੇ ਨਾਲ ਜੋੜਨ ਦੇ ਲਈ ਜਿਹੜੇ ਗ੍ਰੰਥੀ ਨੇ ਇਸ ਪਿੰਡ ਦੇ, ਤਾਂ ਉਹਨਾਂ ਦੇ ਲਈ ਸਪੈਸ਼ਲ ਜਿਹੜਾ ਮਕਾਨ ਤਿਆਰ ਕਰਵਾਇਆ।
ਇਹ ਮਕਾਨ ਉਹਨਾਂ ਨੇ ਮੁੱਲ ਥਾਂ ਲੈ ਕੇ ਸਾਰਾ ਤਿਆਰ ਕਰਾਤਾ ਸਾਡੇ ਵਾਸਤੇ, ਭਾਈ ਦੇ ਰਹਿਣ ਵਾਸਤੇ। ਹੋਰ ਇਸ ਤੋਂ ਅੱਗੇ ਆ ਸਾਰੀਆਂ ਲਾਈਟਾਂ ਲੱਗ ਗਈਆਂ ਨੇ ਉੱਤੇ, ਅੰਡਰਗਰਾਉਂਡ ਨਾਲੇ ਹੋਣ ਵਾਲੇ ਨੇ, ਡਸਟਬਿਨ ਲੱਗ ਗਏ ਨੇ, ਕੂੜੇ ਕਰਕਟ ਵਾਸਤੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਤੇ ਕਰ ਆਪਣੇ ਕੋਲੋਂ ਹੀ ਰਹੇ ਨੇ। ਕੋਈ ਪੈਸਾ ਅਜੇ ਤੱਕ ਕਿਸੇ ਦਾ ਨਹੀਂ ਲੱਗਾ, ਉਹਨੇ ਆਪਣਾ ਹੀ ਲਾਇਆ।
ਕਿਸੇ ਬੱਚੇ ਨੇ ਬਾਹਰ ਜਾਣਾ ਹੋਵੇ, ਫਾਈਨੈਂਸ਼ੀਅਲ ਹੈਲਪ ਵੀ ਕਰਦੇ ਨੇ ਉਹਨਾਂ ਨੂੰ। ਹਾਂਜੀ, ਪਰ ਅਗਰ ਇਨ ਕੇਸ ਕਿਸੇ ਦਾ ਆਪਰੇਸ਼ਨ, ਮੇਜਰ ਆਪਰੇਸ਼ਨ ਹੈ, ਚਾਰ ਲੱਖ ਰੁਪਇਆ ਲੱਗਣਾ, ਪੰਜ ਲੱਖ ਰੁਪਇਆ ਲੱਗਣਾ ਹੈ, ਉਹ ਵੀ ਪ੍ਰੋਵਾਈਡ ਕਰਦੇ ਨੇ ਸਰ। ਤੇ ਈਵਨ ਕਿ ਮੈਕਸ ਹਸਪੀਟਲ ਹੈ ਸਰ ਜੋ ਚੰਡੀਗੜ੍ਹ, ਉੱਥੇ ਤੱਕ ਜੋ ਇਲਾਜ ਹੋ ਰਿਹਾ ਉਹ ਈਵਨ ਕਿ ਉਹ ਵੀ ਇਹ ਫ੍ਰੀ ਕਰਵਾ ਰਹੇ।
ਜਿਸ ਤਰ੍ਹਾਂ ਕਾਫੀ ਸਾਲਾਂ ਤੋਂ ਆਪਾਂ ਬਾਹਰ ਰਹਿ ਰਹੇ ਹਾਂ, ਵਿਦੇਸ਼ ਵਿੱਚ ਇੰਗਲੈਂਡ ਰਹਿ ਰਹੇ ਸੀ। ਇੱਥੇ ਤਕਰੀਬਨ ਸਾਲ 'ਚ ਦੋ ਤਿੰਨ ਵਾਰੀ ਆਪਾਂ ਆ ਰਹੇ ਸੀ ਕਿਉਂਕਿ ਫੈਮਿਲੀ, ਪਰਿਵਾਰ, ਮਾਤਾ ਪਿਤਾ ਇੱਥੇ ਸੀ। ਤੇ ਜਦੋਂ ਵੀ ਜਿੱਦਾਂ ਇੱਥੇ ਆਉਂਦੇ ਸੀ, ਇੱਕ ਤੇ ਉਹ ਦੁਨੀਆ ਦੇਖੀ, ਇੱਕ ਜਦੋਂ ਫਿਰ ਇੱਥੇ ਆਉਂਦੇ ਸੀ ਤੇ ਇੱਥੇ ਐਸੀ ਮਤਲਬ ਕਈ ਚੀਜ਼ਾਂ ਸੀ, ਕਈ ਕੰਮ ਸੀ ਜਿਹੜੀ ਮਤਲਬ ਮੇਰੀ ਹੀ ਨਹੀਂ, ਜਿਹੜੇ ਮੇਰੇ ਹੋਰ ਐਨ ਆਰ I ਭਰਾ ਨੇ ਉਹਨਾਂ ਦੇ ਵੀ ਸੋਚ ਚ ਆਉਂਦੇ ਸੀ ਵੀ ਉਹ ਕੰਮ ਇੱਥੇ ਹੋਣੇ ਚਾਹੀਦੇ ਨੇ, ਹਨਾ। ਤੇ ਉਹ ਸੋਚਦੇ ਸੋਚਦੇ ਸਾਲ ਲੰਘ ਗਏ, ਉਹ ਕੰਮ ਹੋਏ ਨਹੀਂ। ਤੇ ਉਹ ਫਿਰ ਉਸ ਅਸੀਂ ਸੋਚਿਆ ਵੀ ਚਲੋ ਇਹ ਸੇਵਾ ਦਾ ਮੌਕਾ ਅਸੀਂ ਮਤਲਬ ਲੈਂਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ। ਇਲੈਕਸ਼ਨ ਤੋਂ ਬਾਅਦ ਮੈਂ ਗਿਆ ਹੀ ਨਹੀਂ ਬਾਹਰ, ਉਦੋਂ ਦਾ ਮੈਂ ਪਿੰਡ ਹੀ ਹਾਂ, ਪਿੰਡ ਦੀ ਸੇਵਾ ਕਰ ਰਿਹਾ। ਤੇ ਹੁਣ ਜਿਹੜੀ ਹੈ ਸਾਰਾ ਜਿਹੜਾ ਪੀਰੀਅਡ ਹੈ ਉਹ ਇੱਥੇ ਰਵਾਂਗੇ। ਜਿੰਨੇ ਵੀ ਕੰਮ ਨੇ ਵਧੀਆ ਵਧੀਆ ਜਿਹੜੇ ਕਿ ਫੋਰਨਰ ਫੋਰਨ ਚ ਹੁੰਦੇ ਨੇ, ਆਪਾਂ ਉਹ ਕੰਮ ਕਰਾਂਗੇ ਉੱਥੇ ਰਹਿ ਕੇ।
ਹੋਰ ਕੀ ਕੀ ਪ੍ਰੋਪੋਗੰਡੇ ਨੇ ਜਿਹੜੇ ਪਿੰਡ ਦੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪਿੰਡ ਦੇ ਲਈ ਅਸੀਂ ਕਹਦੇ ਲਾਗੂ?
ਆਉਣ ਵਾਲੇ ਪਿੰਡ ਆਉਣ- ਇਸ ਟਾਈਮ ਆਪਾਂ already lighting, ambulance, underground sewerage, ਇਹ ਪ੍ਰੋਜੈਕਟ ਕੰਪਲੀਟ ਤਕਰੀਬਨ ਹੋ ਗਏ ਨੇ। ਇੱਕ ਪਾਰਕ ਬਣਾਈ ਹੈ, ਜਿਸ ਤਰ੍ਹਾਂ ਬੱਚੇ ਜਿਹਦੇ ਉਹਦੇ 'ਚ ਖੇਲਣ, ਮਤਲਬ ਕਈ ਤਰ੍ਹਾਂ ਦੇ ਉਹਦੇ 'ਚ ਵ੍ਰਿਕਸ਼ ਲਾਏ ਨੇ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆਪਣਾ ਪ੍ਰੋਜੈਕਟ ਨੇ, ਇੱਕ ਇੱਥੇ ਵੀਕੇਸੀ ਸੈਂਟਰ ਜਿਹੜੀ ਆਪਾਂ ਪਲਾਨ ਕੀਤਾ ਹੈ, ਉਹਨੂੰ ਵਿਕਾਸ ਨੌਲੇਜ ਸੈਂਟਰ ਕਹਿੰਦੇ ਨੇ, ਕਾਫੀ ਵੱਡਾ ਹੈ। ਉਹਦੇ ਵਿੱਚ ਸੀਐਸਸੀ ਸੈਂਟਰ ਜਿਹੜਾ ਕਿ ਪਿੰਡ ਵਾਲਿਆਂ ਨੂੰ ਆਹ- ਆਧਾਰ ਕਾਰਡ ਚੇਂਜ ਕਰਾਉਣਾ ਹੈ, ਸ਼ਹਿਰ ਜਾਣਾ ਪੈਂਦਾ ਹੈ, ਉਹ ਆਪਾਂ ਇੱਥੇ ਲੈ ਕੇ ਆਏ ਹਾਂ, ਉਹ ਇੱਥੇ ਬਣੇਗਾ। ਲਾਇਬ੍ਰੇਰੀ ਹੈ, ਉਹਦੇ ਵਿੱਚ ਮਤਲਬ ਹਰ ਤਰ੍ਹਾਂ ਦੀ ਜਿਹੜੀਆਂ ਕਿਤਾਬਾਂ, ਬੁੱਕਸ ਅਵੇਲੇਬਲ ਹੋਣਗੀਆਂ। ਜਿਹੜਾ ਬੱਚੇ ਨੂੰ ਪੜ੍ਹਨ ਦੀ ਇੱਛਾ ਹੈ, ਉਹ ਉੱਥੇ ਜਾ ਕੇ ਉੱਥੇ ਉਹਨੂੰ ਬੁੱਕਸ ਅਵੇਲੇਬਲ ਹੋਣਗੀਆਂ, ਪੜ੍ਹ ਸਕੇਗਾ।
ਮੇਰਾ ਪਿੰਡ ਮੇਰੀ ਸ਼ਾਨ ਅੱਜ ਹਰਿਆਣਾ ਦੇ ਉਸ ਪਿੰਡ ਦੇ ਨਾਲ ਵਾਕਿਫ ਕਰਾਉਣ ਜਾ ਰਹੇ ਹਾਂ ਜਿਸ ਪਿੰਡ ਦੇ ਚਰਚੇ ਪੂਰੇ ਹਰਿਆਣਾ ਸੂਬੇ ਦੇ ਵਿੱਚ ਹੁੰਦੇ। ਤੁਹਾਨੂੰ ਜਾਣਕਾਰੀ ਦੇ ਦਈਏ, ਰਾਮਪੁਰਾ ਦੇ ਪ੍ਰੇਮਪੁਰਾ ਹਰਿਆਣਾ ਦਾ ਉਹ ਪਿੰਡ ਹੈ ਜਿਸ ਨੂੰ ਹਾਈਟੈਕ ਪਿੰਡ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਕਿਉਂ ਜਾਣਿਆ ਜਾਂਦਾ ਹੈ ਤਾਂ ਉਸ ਦੇ ਬਾਰੇ ਪਿੰਡ ਦੇ ਲੋਕਾਂ ਤੋਂ ਜਾਣਾਂਗੇ। ਬਾਪੂ ਜੀ, ਕਿਉਂ ਇਸ ਪਿੰਡ ਨੂੰ ਹਾਈਟੈਕ ਦਾ ਨਾਮ ਦਿੱਤਾ ਗਿਆ, ਕੀ ਕੁਝ ਹੈ ਇਸ ਪਿੰਡ ਦੇ ਵਿੱਚ?
ਸਾਡੇ ਪਿੰਡ 'ਚ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ ਜੀ। ਸਾਡਾ ਜਿਹੜਾ ਛੱਪੜ ਸੀ ਤੀਹ ਸਾਲ ਦਾ ਪੁਰਾਣਾ, ਗੰਦ ਕਰਕਟ ਬੁਰਾ ਬੁਰਾ ਹਾਲ ਸੀ, ਉਹਦਾ ਜੋੜ ਬਣਾਤਾ ਜੀ। ਸਾਡੇ ਪਿੰਡ ਲਾਈਟਾਂ ਲਵਾਤੀਆਂ ਸਰਪੰਚ ਨੇ, ਕੂੜੇਦਾਨ ਧਰ ਦਿੱਤੇ, ਅੱਛਾ ਕੁਰਸੀਆਂ ਰੱਖ ਦਿੱਤੀਆਂ ਬਜ਼ੁਰਗਾਂ ਦੇ ਬਹਿਣ ਵਾਸਤੇ। ਸਾਡੇ ਪਿੰਡ ਨੂੰ ਰਾਸ਼ਟਰਪਤੀ ਅਵਾਰਡ ਮਿਲਿਆ ਸਰਪੰਚ ਦੇ ਕੰਮ ਕਰਨ ਤੇ, ਆਪਣੇ ਕੋਲੋਂ ਸਰਪੰਚ ਕੰਮ ਕਰ ਰਿਹਾ ਪੈਸੇ ਲਾ ਕੇ ਜੀ। ਹਾਂਜੀ,
ਇੰਨਾ ਕੰਮ ਪਿੰਡ ਦੇ ਵਿੱਚ ਹੋਇਆ?
ਹਾਂਜੀ ਹਾਂਜੀ, ਸਾਰਾ ਕੰਮ ਬਹੁਤ ਕੰਮ ਕਰਦਾ, ਜੇ ਵੀ ਕਰਦਾ ਵਾ, ਜੋ ਕੰਮ ਕਰਦਾ ਸਰਪੰਚ ਸਾਨੂੰ ਪੁੱਛ ਕੇ ਕਰਦਾ ਪਿੰਡ ਵਾਲਿਆਂ ਨੂੰ। ਹਾਂਜੀ।
ਤਾਂ ਅਸੀਂ ਇਹ ਵੀ ਸੁਣਿਆ ਕਹਿੰਦੇ ਸਰਪੰਚ ਸਾਹਿਬ ਪੱਲਿਓਂ ਪੈਸੇ ਲਾ ਕੇ ਜਿਹੜੀ
ਪੱਲਿਓਂ ਲਾਏ ਨੇ ਪੈਸੇ, ਮੈਂ ਪਹਿਲਾਂ ਕਿਹਾ ਪੱਲਿਓਂ ਪੈਸੇ ਲਾ ਲਾ ਕੇ, ਪੱਲਿਓਂ ਪੈਸੇ ਕਰੋੜ ਰੁਪਈਆ ਲਾਤਾ ਨਾ ਪੱਲਿਓਂ ਸਰਪੰਚ ਨੇ। ਹਾਂਜੀ ਹਾਂਜੀ, ਕੋਲੋਂ ਪੈਸੇ ਲਾ ਕੇ ਕੰਮ ਕਰਿਆ, ਸਰਕਾਰ ਚ ਦੇ ਕੇ ਦੇਗੀ, ਵੇਖੀ ਜਾਏਗੀ ਉਹਦੇ ਬਾਅਦ ਦੀ ਗੱਲ।
ਤਾਂ ਇਹ ਵੀ ਜਾਣਕਾਰੀ ਦੱਸੀ ਹੈ ਵੀ ਇਹ ਜਿਹੜਾ ਸਰਪੰਚ ਨੇ ਤਾਂ ਐਨ ਆਰ ਆਈ ਨੇ ਬਾਹਰ।
ਹਾਂਜੀ ਹਾਂਜੀ, ਇਹ ਐਨ ਆਰ ਪੱਕੇ ਨੇ ਅੰਗ- ਇੰਗਲੈਂਡ। ਹਾਂਜੀ, ਸਾਰਾ ਪਰਿਵਾਰ ਉੱਥੇ, ਇੱਥੇ ਵੀ ਜ਼ਮੀਨ ਜਾਇਦਾਦ ਬਹੁਤ ਹੈ। ਹਾਂਜੀ, ਇਸ ਕਰਕੇ ਬਹੁਤ ਕੰਮ ਕਰਾ ਰਿਹਾ ਸਰਪੰਚ ਸਾਡਾ, ਸਾਰੇ ਪਿੰਡ ਨੂੰ ਪੁੱਛ ਕੇ ਚੱਲਦਾ, ਸਾਰੇ ਪਿੰਡ ਨੂੰ ਨਾਲ ਲਾ ਕੇ। ਸਾਡੇ ਪਿੰਡ 'ਚ ਕੋਈ ਨਸ਼ਾ ਨਹੀਂ, ਕੋਈ ਮਾੜਾ ਮੋਟਾ ਜੇ ਕੋਈ ਝਗੜਾ ਹੋਵੇ ਸਰਪੰਚ ਬਹਿ ਕੇ ਇੱਥੇ ਨਿਬੇੜ ਦਿੰਦਾ, ਥਾਣੇ ਜਾਣ ਦੀ ਲੋੜ ਨਹੀਂ ਪੈਂਦੀ ਸਾਨੂੰ। ਹਾਂਜੀ।
ਕਿਸ ਤਰੀਕੇ ਦੇਖਦੇ ਹੋ ਬਾਪੂ ਜੀ ਇਸ ਪਿੰਡ ਦੇ ਕੰਮਾਂ ਕਾਰਾਂ ਨੂੰ ਲੈ ਕੇ, ਕਿਉਂ ਹਾਈਟੈਕ ਦਾ ਨਾਮ?
ਬਹੁਤ ਸੋਹਣਾ ਇਸ ਪਿੰਡ ਨੂੰ ਹਾਈਟੈਕ ਬਣਾਤਾ ਸਾਡੇ ਸਰਪੰਚ ਨੇ ਬਣਾਤਾ, ਕਿਉਂਕਿ ਜਦੋਂ ਇਹ ਸਰਪੰਚ ਬਣਿਆ ਸੀ ਇਸ ਤੋਂ ਪਹਿਲਾਂ ਬਹੁਤ ਬੁਰੀ ਹਾਲਤ ਸੀ ਇਸ ਪਿੰਡ ਦੀ। ਇਸ ਪਿੰਡ ਦੇ ਛੱਪੜ ਸੀ ਭਰ ਗਿਆ ਸੀ, ਫੁੱਲ ਭਰਿਆ, ਜੋ ਕੂੜਾ ਕਰਕਟ ਸਾਰਾ ਸੜਕ ਦੇ ਉੱਤੇ ਆਉਂਦਾ ਸੀ, ਸੜਕ ਦੇ ਉੱਤੇ ਆ ਜਾਂਦਾ ਸੀ ਗੰਦ। ਹੁਣ ਐਸਾ ਛੱਪੜ ਬਣਾਤਾ ਤੇ ਇੱਕ ਤਲਾਅ ਦੀ ਰੂਪ ਤੇ ਬਣਾਤਾ।
ਬਹੁਤ ਸੋਹਣਾ ਕੰਮ ਕੀਤਾ। ਇਹਦੇ ਨਾਲ ਹੀ ਲਾਈਟਾਂ ਲਵਾਤੀਆਂ ਨੇ। ਲਾਈਟਾਂ ਦੇ ਬਾਅਦ ਇਹਨਾਂ ਨੇ ਅੰਡਰਗਰਾਉਂਡ ਨਾਲੇ ਵੀ ਬਣਾਉਣੇ ਨੇ। ਫਿਰ ਇੱਕ ਭਾਈ ਸਾਡੇ ਗ੍ਰੰਥੀ ਦਾ ਮਕਾਨ, ਕੋਠੀ ਸੋਹਣੀ ਬਣਾਈ ਹੈ ਇਹਨਾਂ ਨੇ।
ਤਾਂ ਬਾਪੂ ਜੀ, ਕੋਠੀ ਦਿਖਾਓਗੇ, ਕਿਹੜੀ ਬਣਾਈ ਹੈ?
ਹਾਂਜੀ, ਜ਼ਰੂਰ ਦਿਖਾਵਾਂਗੇ ਤੁਹਾਨੂੰ ਉਹ ਵੀ ਕੋਠੀ। ਹਾਂਜੀ, ਚਲੋ ਜੀ।
ਸੋ ਇਸ ਪਿੰਡ ਨੂੰ ਹਰਿਆਣੇ ਦਾ ਹਾਈਟੈਕ ਪਿੰਡ ਮੰਨਿਆ ਜਾਂਦਾ ਤੇ ਇਹ ਵੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਸ ਪਿੰਡ ਹੈ ਜਿਹੜਾ ਇਹ ਨਸ਼ਾ ਮੁਕਤ ਹੈ ਬਿਲਕੁਲ। ਤਾਂ ਜਿਹੜੇ ਇਸ ਪਿੰਡ ਦੇ ਵਿੱਚ ਨਸ਼ਾ ਤਾਂ ਮੁਕਤ ਹੈ ਹੀ ਹੈ, ਤਾਂ ਦੂਜੇ ਪਾਸੇ ਇਸ ਪਿੰਡ ਦੇ ਜਿਹੜੇ ਮਸਲੇ ਨੇ ਤਾਂ ਉਹ ਪਿੰਡ 'ਚ ਬਹਿ ਕੇ ਨਿਬੇੜੇ ਜਾਂਦੇ ਨੇ। ਸਹੀ ਗੱਲ ਹੈ?
ਹਾਂਜੀ, ਸਹੀ ਗੱਲ ਹੈ। ਅਸੀਂ ਸਾਰਾ ਕੰਮ, ਕੋਈ ਵੀ ਉਹੋ ਜਿਹੀ ਗੱਲ ਹੋ ਜਾਏ ਤੇ ਇੱਥੇ ਬੈਠ ਕੇ ਪੰਚਾਇਤ ਦੇ ਚਾਰ ਬੰਦੇ ਇਕੱਠੇ ਹੋ ਕੇ ਅਸੀਂ ਆਪਣਾ ਕੰਮ ਨਿਬੇੜ ਲੈਂਦੇ ਹਾਂ। ਕੋਈ ਕਿਸੇ ਨਾਲ ਕੋਈ ਝਗੜਾ ਨਹੀਂ, ਕੋਈ ਵੈਰ ਨਹੀਂ, ਸਾਰੇ ਭਰਾ ਇਕੱਠੇ ਹੋ ਕੇ ਬਹਿੰਦੇ ਆ। ਇੱਕ ਇੱਕ ਬਰਾਦਰੀ ਸਾਰੀ ਇਕੱਠੀ ਹੋਈ ਹੈ ਇੱਥੇ, ਕਿਸੇ ਦਾ ਕੋਈ ਝਗੜਾ ਵੈਰ ਨਹੀਂ ਹੈ। ਹਾਂਜੀ।
ਤੇ ਇਹ ਵੀ ਸੁਣਿਆ ਜੀ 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 ਹਾਂਜੀ।
ਅਸੀਂ ਇੱਥੇ ਰਿਕੁਐਸਟ ਕੀਤੀ ਸੀ ਕਿ ਸਾਨੂੰ ਭਾਈ ਦਾ ਮਕਾਨ ਕੋਈ ਨਹੀਂ, ਭਾਈ ਦੇ ਮਕਾਨ ਵਾਸਤੇ ਉਹਨਾਂ ਨੇ ਸਾਨੂੰ ਥਾਂ ਮੁੱਲ ਲੈ ਕੇ ਆਹ ਮਕਾਨ ਹੈ ਜੀ।
ਸੋ ਇਹ ਸੋ ਇੱਕ ਤਸਵੀਰ ਦਿਖਾ ਦਿੰਦੇ ਹਾਂ ਜਿਹੜਾ ਮਕਾਨ ਹੈ ਤਾਂ ਅਹ, ਲੋਕਾਂ ਨੂੰ ਰੱਬ ਦੇ ਨਾਲ ਜੋੜਨ ਦੇ ਲਈ ਜਿਹੜੇ ਗ੍ਰੰਥੀ ਨੇ ਇਸ ਪਿੰਡ ਦੇ, ਤਾਂ ਉਹਨਾਂ ਦੇ ਲਈ ਸਪੈਸ਼ਲ ਜਿਹੜਾ ਮਕਾਨ ਤਿਆਰ ਕਰਵਾਇਆ।
ਇਹ ਮਕਾਨ ਉਹਨਾਂ ਨੇ ਮੁੱਲ ਥਾਂ ਲੈ ਕੇ ਸਾਰਾ ਤਿਆਰ ਕਰਾਤਾ ਸਾਡੇ ਵਾਸਤੇ, ਭਾਈ ਦੇ ਰਹਿਣ ਵਾਸਤੇ। ਹੋਰ ਇਸ ਤੋਂ ਅੱਗੇ ਆ ਸਾਰੀਆਂ ਲਾਈਟਾਂ ਲੱਗ ਗਈਆਂ ਨੇ ਉੱਤੇ, ਅੰਡਰਗਰਾਉਂਡ ਨਾਲੇ ਹੋਣ ਵਾਲੇ ਨੇ, ਡਸਟਬਿਨ ਲੱਗ ਗਏ ਨੇ ਕੂੜੇ ਕਰਕਟ ਵਾਸਤੇ। ਬਹੁਤ ਸੋਹਣਾ ਕੰਮ ਕਰ ਰਹੇ ਨੇ ਤੇ ਕਰ ਆਪਣੇ ਕੋਲੋਂ ਹੀ ਰਹੇ ਨੇ। ਕੋਈ ਪੈਸਾ ਅਜੇ ਤੱਕ ਕਿਸੇ ਦਾ ਨਹੀਂ ਲੱਗਾ, ਉਹਨੇ ਆਪਣਾ ਹੀ ਲਾਇਆ।
ਪਹਿਲਾਂ ਸਰਪੰਚੀਆਂ ਨਾਮ ਦੀਆਂ ਤਾਂ ਜ਼ਰੂਰ ਹੁੰਦੀਆਂ ਸੀ ਵੀ ਸਰਪੰਚ ਬਣ ਕੇ ਵੀ ਅਸੀਂ ਕਹਿੰਦੇ ਹੁੰਦੇ ਸੀ ਵੀ ਪਿੰਡਾਂ 'ਚ ਪੈਸੇ ਬਣਾਉਣਗੇ ਸਰਪੰਚ, ਤਾਂ ਇਹ ਤਾਂ ਸਰਪੰਚ
ਹਾਂਜੀ, ਅਵਾਰਡ ਨਹੀਂ, ਇਸ ਤਰ੍ਹਾਂ ਦਾ ਸਰਪੰਚ ਲੱਭਣਾ ਹੀ ਨਹੀਂ, ਮਿਲਣਾ ਹੀ ਨਹੀਂ ਸਰਪੰਚ ਇਸ ਤਰ੍ਹਾਂ ਦਾ। ਨਾ, ਬਹੁਤ ਸੋਹਣਾ ਸਰਪੰਚ ਮਿਲਿਆ, ਬਹੁਤ ਚੰਗਾ।
ਸਹੀ ਹੈ। ਪੂਰੇ ਹਰਿਆਣੇ। ਹਾਂਜੀ ਹਾਂਜੀ।
ਅੱਗੋਂ ਵੀ ਮੌਕਾ ਦਿਆਂਗੇ, ਇਹਨੂੰ ਹੀ ਬਣਾਵਾਂਗੇ। ਹਾਂਜੀ ਹਾਂਜੀ, ਜ਼ਰੂਰ। ਔਰ ਸਰੋਪਾ ਪਾਵਾਂਗੇ, ਇਲੈਕਸ਼ਨ ਵੀ ਨਹੀਂ ਹੋਣ ਦਿੰਦੇ।
ਇਲੈਕਸ਼ਨ ਵੀ ਨਹੀਂ ਪਿੰਡ ਪਿੰਡ ਦੇ ਲੋਕ ਇੰਨੇ ਖੁਸ਼ ਨੇ ਇਸ
ਹਾਂਜੀ, ਏਦਾਂ ਹੀ ਬਣਾਵਾਂ। ਹਾਂਜੀ ਹਾਂਜੀ, ਇੰਨੇ ਖੁਸ਼ ਨੇ ਸਾਰੇ ਪਿੰਡ ਦੇ, ਦੋਵੇਂ ਪਿੰਡਾਂ ਦੇ, ਰਾਮਪੁਰਾ
ਕਦੇ ਸੋਚਿਆ ਸੀ ਬਾਪੂ ਜੀ ਪਿੰਡ ਦੇ ਵਿੱਚ, ਕਿਉਂਕਿ ਤੁਹਾਨੂੰ ਤਾਂ ਬਹੁਤ ਵਰੇ ਹੋ ਗਏ ਹੋਣਗੇ ਇਸ ਪਿੰਡ 'ਚ ਰਹਿੰਦੇ, ਵੀ ਪਿੰਡ ਨੂੰ ਇੰਨਾ ਵੀ ਪਿੰਡ ਹ- ਸ਼ਹਿਰਾਂ ਵਰਗਾ ਬਣ?
ਨਹੀਂ, ਸਾਨੂੰ ਪਤਾ ਹੀ ਨਹੀਂ ਕਦੀ ਵੀ ਬਣ ਜਾਏਗਾ। ਇਹ ਮੁੰਡੇ ਨੇ ਬਣਾਇਆ ਇਸਨੇ, ਇਹਨੂੰ ਨੌਲੇਜ ਬੜੀ ਏ, ਬਾਹਰ ਰਿਹਾ, ਬਾਹਰ ਵੜ ਕੇ ਕੰਮ ਕਰ ਰਿਹਾ ਸਾਰੇ ਇੱਥੇ, ਨਾਲੇ ਅੰਡਰਗਰਾਉਂਡ ਕਰਦੇ ਪਏ ਨੇ, ਸਾਰਾ ਕੁਝ ਕਰਦੇ ਪਏ ਨੇ। ਹਾਂਜੀ, ਆਹ ਲਾਈਟਾਂ ਲੂਟਾਂ ਕਿਸੇ ਲਾਈਆਂ ਹੀ ਨਹੀਂ ਪਹਿਲਾਂ, ਤੇ ਏਡਾ ਵਧੀਆ ਮਕਾਨ, ਬਾਬੇ ਦੀ ਗ੍ਰੰਥੀ ਦੀ ਜਗ੍ਹਾ ਬਣਾਤੀ। ਹਾਂਜੀ।
ਤਾਂ ਐਂਬੂਲੈਂਸ ਦਾ ਵੀ ਬੜਾ ਸੀ ਸੁਣਿਆ ਪਿੰਡ ਵਾਸੀਆਂ ਤੋਂ ਵੀ ਐਂਬੂਲੈਂਸ।
ਐਂਬੂਲੈਂਸ ਦਸਾਂ ਪਿੰਡਾਂ ਦਾ ਵਾਸਤੇ ਫ੍ਰੀ ਹੈ, ਤੇਲ ਇਹਨਾਂ ਦਾ, ਡਰਾਈਵਰ ਇਹਨਾਂ ਦਾ। ਅੱਧੀ ਰਾਤ ਕਿਸੇ ਨੂੰ ਲੋੜ ਪਵੇ ਉਸੇ ਟਾਈਮ ਜਾਓ, ਕੋਈ ਤੇਲ ਨਹੀਂ ਲੈਣਾ, ਕਿਸੇ ਕੋਲ ਪੈਸਾ ਨਹੀਂ ਲੈਣਾ।
ਅਸੀਂ ਕਹਿ ਦਈਏ ਤਾਂ ਹੀ ਇਸ ਪਿੰਡ ਦਾ ਨਾਮ ਹਰਿਆਣੇ ਦੇ ਜਿਹੜੇ ਹੋਰਾਂ ਜ਼ਿਲ੍ਹਿਆਂ ਤੱਕ।
ਇਹ ਤੇ ਇੰਜ ਕਰਦੇ, ਜੇ ਕੋਈ ਗਰੀਬ ਹੈ, ਉਹਦੇ ਕੋਲ ਨਹੀਂ ਪੈਸੇ, ਪੈਸੇ ਵੀ ਕੋਲੋਂ ਦੇ ਦੇਣ, ਜਾਂ ਇਲਾਜ ਕਰਾ ਜਾ ਕੇ। ਹਾਂਜੀ ਹਾਂਜੀ।
ਸੋ ਇਸ ਪਿੰਡ ਦਾ ਜਿਹੜਾ ਨਾਮ ਹੈ ਪੂਰੇ ਹਰਿਆਣੇ ਦੇ ਸੂਬੇ ਤੱਕ ਤਾਂ ਜ਼ਰੂਰ ਸੁਣਿਆ ਸੀ, ਪਰ ਕਿਉਂ ਸੀ ਇਸ ਪਿੰਡ ਦਾ, ਤਾਂ ਇੱਥੇ ਅਸੀਂ ਤਾਂ ਹੀ ਪਹੁੰਚੇ ਵੀ ਇੱਥੇ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਉਂ ਇਸ ਪਿੰਡ ਨੂੰ ਹਾਈਟੈਕ ਸਮਝਿਆ ਜਾਂਦਾ। ਤਾਂ ਤਸਵੀਰ ਦੇਖ ਸਕਦੇ ਹੋ, ਇੱਕ ਇਹ ਪਿੰਡ ਨਹੀਂ, ਇਹ ਇਹ- ਇਸ ਨੂੰ ਪਿੰਡ ਤਾਂ ਕਹਿ ਸਕਦੇ ਹਾਂ, ਪਰ ਇਸ ਪਿੰਡ ਦੇ ਜਿਹੜੇ ਹਾਲਾਤ ਨੇ, ਇਸ ਪਿੰਡ ਦੀ ਤਸਵੀਰ ਹੈ, ਖੂਬਸੂਰਤੀ ਹੈ, ਤਾਂ ਇਹ ਸ਼ਹਿਰਾਂ ਤੋਂ ਵੀ ਵੱਧ ਕੇ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰੀਕੇ ਦੇਖਦੇ ਹੋ ਇਸ ਪਿੰਡ ਨੂੰ ਹਾਈਟੈਕ ਦਾ ਨਾਮ ਦਿੱਤਾ ਜਾਂਦਾ, ਕੀ ਇਹ ਜਿਹੇ ਕੰਮ ਹੋਏ?
ਸਰ, ਬਹੁਤ ਵਧੀਆ ਕੰਮ ਕਰ ਰਹੇ ਨੇ ਸਰਦਾਰ ਸਤਨਾਮ ਸਿੰਘ ਜੀ ਸਰਪੰਚ ਸਾਡੇ, ਐਨ ਆਰ I ਭਰਾ ਨੇ, ਸਾਡੇ ਛੋਟੇ ਬੇਟੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਜੋ ਵੀ ਅਸੀਂ ਇਹਨਾਂ ਨੂੰ ਡਿਮਾਂਡ ਦਿੰਦੇ ਆ ਪਿੰਡ ਵੱਲੋਂ, ਉਹ 'ਚੋਂ ਚੌਵੀ ਆਵਰਸ ਹਾਜ਼ਰ ਨੇ। ਐਂਬੂਲੈਂਸ ਪ੍ਰੋਵਾਈਡ ਕਰਾਈ ਇਹਨਾਂ ਨੇ। ਉਸ ਤੋਂ ਬਾਅਦ ਬਾਬਾ ਜੀ ਵਾਸਤੇ ਮਕਾਨ ਬਣਾਇਆ ਹੈ, ਸਾਡਾ ਛੱਪੜ ਸਾਫ਼ ਕਰਾਇਆ ਹੈ, ਹੋਰ ਵੀ ਕਾਫੀ ਬੈਨੀਫਿਟਸ ਨੇ ਜੋ।
ਕਿੰਨਾ ਕੁ ਟਾਈਮ ਹੋ ਗਿਆ ਸਰਪੰਚ ਸਾਹਿਬ ਨੂੰ ਇੱਥੇ?
ਇਹਨਾਂ ਨੂੰ ਸਰ ਦੋ ਨਵੰਬਰ ਨੂੰ ਇੱਕ ਸਾਲ ਹੋ ਜਾਣਾ ਹੈ।
ਅੱਛਾ, ਇੱਕ ਸਾਲ ਦੇ ਵਿੱਚ ਇੰਨਾ?
ਹਾਂ, ਇੱਕ ਸਾਲ ਦੇ ਵਿੱਚ ਵੀ ਇੰਨਾ ਕਰਾਇਆ ਹੈ। ਹੁਣ ਵਾਈਫਾਈ ਵੀ ਲੱਗ ਰਿਹਾ ਹੈ, ਲਾਈਟਸ ਔਨ ਹੋ ਗਏ ਨੇ ਸਾਰੇ।
ਵਾਈਫਾਈ ਕਿਸ ਤਰੀਕੇ, ਕਿਵੇਂ ਪਿੰਡ ਦੇ ਵਿੱਚ ਹੈ?
ਹਾਂਜੀ, ਪੂਰੇ ਪੂਰੇ ਪਿੰਡ ਵਾਸਤੇ ਸਰ। ਹਾਂਜੀ, ਹਰ ਆਦਮੀ ਨੂੰ ਫੈਸਿਲਿਟੀ ਮਿਲੇਗੀ ਉਹ ਫਰੀ। ਹਾਂਜੀ ਸਰ।
ਐਂਬੂਲੈਂਸ ਵੀ ਫ੍ਰੀ ਦੇ ਰੱਖੀ?
ਐਂਬੂਲੈਂਸ ਫ੍ਰੀ ਸਰ, ਉਹ ਵੀ ਪਿੰਡ ਇਕੱਲੇ ਪਿੰਡ ਵਾਸਤੇ ਨਹੀਂ, ਸਤਾਰਾਂ ਅਠਾਰਾਂ ਪਿੰਡ ਜੋ ਕਿ ਇਸ ਏਰੀਆ ਦੇ ਵਿੱਚ ਨੇ।
ਇਸ ਪਿੰਡ ਦੇ ਵਿੱਚ ਕਿਵੇਂ ਕੋਈ ਪੰਚਾਇਤੀ ਜਗ੍ਹਾ ਜ਼ਿਆਦਾ ਜਾਂ ਕਿਸ ਤਰੀਕੇ ਸਰਪੰਚ ਪੱਲਿਓਂ ਪੈਸੇ?
ਨਹੀਂ ਸਰ, ਇਹ ਆਪਣੇ ਕੋਲੋਂ ਲਾ ਰਹੇ ਨੇ। ਸਰਪੰਚ ਤੇ ਹੋਰ ਵੀ ਬਹੁਤ ਆਏ ਨੇ ਇੱਥੇ, ਲੇਕਿਨ ਇਹਨਾਂ ਵਰਗਾ ਸਰਪੰਚ ਸ਼ਾਇਦ ਹੀ ਕੋਈ ਆਵੇ। ਹਾਂਜੀ ਸਰ।
ਸੋ ਸਭ ਤੋਂ ਵੱਡੀ ਗੱਲ ਬਾਪੂ ਜੀ, ਕਿਵੇਂ ਦੇਖਦੇ ਹੋ, ਹਾਈਟੈਕ ਦਾ ਨਾਮ ਦਿੱਤਾ ਪਰ ਇੰਨੇ ਕੰਮ ਪਿੰਡ ਦੇ ਵਿੱਚ?
ਬਹੁਤ ਜ਼ਿਆਦਾ ਕਰ ਰਿਹਾ ਜੀ ਸਰਪੰਚ ਸਾਹਿਬ ਸਾਡਾ ਤੇ ਕੰਮ। ਜਿਹੜਾ ਕੰਮ ਕਰਨੇ ਆ, ਇੱਕ ਸਾਲ ਦੇ ਵਿੱਚ ਉਹਨੇ ਸਾਰੇ ਕੰਮ ਕੀਤੇ ਨੇ। ਜੋੜ ਸਫਾਈ ਕੀਤੀ ਹੈ, ਲਾਈਟਾਂ ਲਗਾਈਆਂ ਨੇ, ਡਸਟਬਿਨ ਧਰੇ ਨੇ, ਪਿੰਡ ਦੇ ਜ਼ਰੂਰੀ ਜੋ ਗੰਦ ਪਦਾਰਥ ਸੀ ਸਭ ਚੱਕ ਦਿੱਤਾ ਉਹਨੇ। ਐਂਬੂਲੈਂਸ ਲਾਈ ਹੈ ਪੰਦਰਾਂ ਵੀਹ ਪਿੰਡ ਦੇ ਆਲੇ ਦੁਆਲੇ। ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਕਿਸੇ ਕਿਸਮ ਦੀ ਵੀ, ਬਿਮਾਰ ਦੀ ਜਾਂ ਕਿ ਹਸਪੀਟਲ ਜਾਣਾ ਹੋਵੇ, ਉਸੇ ਵੇਲੇ ਕੋਈ ਫੋਨ ਕਰਦਾ, ਉਸੇ ਵੇਲੇ ਹਾਜ਼ਰ ਹੁੰਦੀ ਹੈ। ਇੱਕ ਮਿੰਟ ਤੋਂ ਪਹਿਲਾਂ ਆਪਣੇ ਕੋਲੋਂ ਲਵਾਈ ਉਹ। ਜੋ ਵੀ ਖਰਚਾ ਕਰ ਰਹੇ ਨੇ ਆਪਣੇ ਕੋਲੋਂ ਕਰ ਰਹੇ ਨੇ ਟੋਟਲ।
ਤਾਂ ਅਸੀਂ ਕਹਿ ਦਈਏ ਪਿੰਡ ਨਾਲ ਇੰਨਾ ਪਿਆਰ ਹੈ ਇਸ ਪਿੰਡ ਦੀ ਮਿੱਟੀ ਦੇ ਨਾਲ।
ਹਾਂ, ਬਹੁਤ ਜ਼ਿਆਦਾ ਪਿੰਡ ਦੇ ਵਿੱਚ ਸਤਨਾਮ ਸਿੰਘ ਦਾ ਪਿਆਰ ਹੈ ਵੀ ਜੀ, ਬਹੁਤ ਜ਼ਿਆਦਾ।
ਕਿਸੇ ਬੱਚੇ ਨੇ ਸਰ ਬਾਹਰ ਜਾਣਾ ਹੋਵੇ, ਕਿਸੇ ਬੱਚੇ ਨੇ ਬਾਹਰ ਜਾਣਾ ਹੋਵੇ, ਫਾਈਨੈਂਸ਼ੀਅਲ ਹੈਲਪ ਵੀ ਕਰਦੇ ਨੇ ਉਹਨਾਂ ਦੀ।
ਇਹ ਪੱਚੀ ਤੀਹ
ਹਾਂਜੀ, ਪਰ ਅਗਰ ਇਨ ਕੇਸ ਕਿਸੇ ਦਾ ਆਪਰੇਸ਼ਨ, ਮੇਜਰ ਆਪਰੇਸ਼ਨ ਹੈ, ਚਾਰ ਲੱਖ ਰੁਪਇਆ ਲੱਗਣਾ, ਪੰਜ ਲੱਖ ਰੁਪਇਆ ਲੱਗਣਾ ਹੈ, ਉਹ ਵੀ ਪ੍ਰੋਵਾਈਡ ਕਰਦੇ ਨੇ ਸਰ।
ਬਿਮਾਰ ਹੋ ਜਾਏ ਤੇ ਵੀ
ਤੇ ਈਵਨ ਕਿ ਮੈਕਸ ਹਸਪੀਟਲ ਹੈ ਨਾ ਸਰ ਜੋ ਚੰਡੀਗੜ੍ਹ, ਉੱਥੇ ਤੱਕ ਜੋ ਇਲਾਜ ਹੋ ਰਿਹਾ, ਉਹ ਈਵਨ ਕਿ ਉਹ ਵੀ ਇਹ ਫ੍ਰੀ ਕਰਵਾ ਰਹੇ ਨੇ।
ਤਾਂ ਅਸੀਂ ਕਹਿ ਦਈਏ ਤਾਂ ਅਸੀਂ ਕਹਿ ਦਈਏ ਇਸ ਪਿੰਡ ਦੇ ਲਈ ਮਸੀਹਾ ਬਣ ਕੇ ਜਿਹੜੇ ਆ ਜਾਂਦੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਬਹੁਤ ਐਵੇਂ ਦਾ ਪੰਜਾਹ ਸਾਲ ਹੋ ਗਏ ਨੇ, ਪਹਿਲੀ ਵਾਰ ਸਰਪੰਚ ਦੇਖਿਆ ਜਿਵੇਂ ਦਾ ਇਹ ਸਰਪੰਚ ਸਾਡਾ ਬਣਿਆ।
ਇਸ ਪਿੰਡ ਦੇ ਵਿੱਚ ਤੁਹਾਨੂੰ ਵੀ ਕਈ ਵਰੇ ਹੋ ਗਏ ਹੋਣਗੇ ਰਹਿੰਦੇ, ਕਦੇ ਸੋਚਿਆ ਸੀ ਇਸ ਪਿੰਡ ਦੇ ਇੰਨੇ ਕੰਮ ਹੋਣਗੇ ਵੀ ਇਸ ਨੂੰ ਇਸ ਦੀ ਚਰਚਾ ਪੂਰੇ ਸੂਬੇ ਭਰ ਤੱਕ?
ਇੰਨੇ ਕੰਮ ਹੋਣਗੇ ਜੀ ਅੱਜ ਇੱਕ ਸਾਲ ਦੇ। ਦੋ ਦੋ ਨਵੰਬਰ ਨੂੰ ਜੀ ਆ ਕੰਮ ਸਰਪੰਚ ਬਣਿਆ ਸੀ, ਵੇਖ ਲਓ, ਇਸ ਸਾਲ ਦੇ ਵਿੱਚ ਸਾਰੇ ਕੰਮ ਹੋਏ ਨੇ।
ਤਾਂ ਇੱਕ ਸਾਲ
ਲਾਈਟਾਂ ਲੱਗ ਗਈਆਂ ਨੇ, ਪਿੰਡ ਪੈ ਛੱਪੜ ਦਾ ਪੈ ਛੱਪੜ ਬਣ ਗਿਆ।
ਪੈਂਦੇ ਸਾਡੇ ਛੱਪੜ ਨੂੰ ਪਤਾ ਪਿਆ, ਪੈਂਦੇ ਆ ਛੱਪੜ ਨੂੰ ਪਿਆ, ਇੰਨਾ ਕੱਢਿਆ ਗੰਦ, ਕੋਈ ਕੋਈ ਲੇਖਾ ਹੀ ਨਹੀਂ ਸੀ।
ਇਸ ਜਗ੍ਹਾ ਤੋਂ ਪਹਿਲਾਂ ਤੁਸੀਂ ਜਦੋਂ ਲੰਘਦੇ ਸੀ, ਇਸ ਜਗ੍ਹਾ ਨੂੰ ਦੇਖਣ ਨੂੰ ਦਿਲ ਕਰਦਾ
ਨਾ ਨਾ, ਦੇਖਣ ਜੀ ਨਹੀਂ ਕਰਦਾ ਇੱਥੇ, ਬਹੁਤ ਬੁਰਾ ਹਾਲ ਸੀ।
ਨਾ ਜੀ ਨਾ, ਇੱਥੇ ਵੇਖਣ ਹੀ ਮੁਸ਼ਕਲ ਨਹੀਂ ਬਹੁਤ ਜ਼ਿਆਦਾ।
ਜਿਹੜਾ ਕੋਈ ਆਉਂਦਾ ਸੀ ਪੇਂਡੂ ਬਾਹਰ ਦਾ ਵੇਖਣ ਵਾਲਾ ਜਾਂਦੇ ਸੀ, ਆਹ ਕੀ ਕੀਤਾ, ਕੀ ਗੰਦ ਪਾਇਆ, ਬੁਰਾ ਹਾਲ, ਲਿਫਾਫੇ ਰੂੜੀਆਂ ਲੱਗੀਆਂ ਸੀ।
ਕੋਈ ਬੋਰ ਨਹੀਂ, ਜੇ ਕੋਈ ਬੋਰ ਕਹਿੰਦਾ ਗਰੀਬ ਉਹਦਾ ਬੋਰ ਕਰਾ ਦਿੰਦੇ ਨੇ।
ਇਹਨਾਂ ਲਿਆ ਲਿਆ ਕੇ ਸਾਰਾ ਕੁਝ ਕਰਤਾ, ਵਧੀਆ ਕੰਮ ਕਰ ਦਿੱਤਾ। ਕੋਈ ਗੱਡੀ ਵੀ ਲਿਆ ਕੇ ਐਂਬੂਲੈਂਸ ਲਾਤੀ, ਜਿੱਥੇ ਮਰਜ਼ੀ ਜਾਓ, ਤੇਲ ਦਾ ਵੀ ਨਹੀਂ ਖਰਚਾ, ਕੁਛ ਵੀ ਨਹੀਂ, ਜਿਹੜਾ
ਗੱਡੀ ਲਿਆ ਕੇ ਐਂਬੂਲੈਂਸ ਲਾਤੀ ਕੋਈ।
ਤਾਂ ਲੱਗਦਾ ਤਾਂ ਨਹੀਂ
ਮਰਜ਼ੀ।
ਇਹ
ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਕਿਉਂਕਿ ਪਹਿਲਾਂ ਵਾਲੇ ਜੇਕਰ ਹੋਰ ਹੈ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡ ਤੱਕ ਇਹ ਨਾਮ ਰੱਖਿਆ ਜਾਂਦਾ, ਪਰ ਇਸ ਪਿੰਡ ਦੀ ਹਾਈਟੈਕ ਦੇਖ ਕੇ ਤਾਂ ਬਹੁਤ
ਬਹੁਤ ਵਧੀਆ, ਬਹੁਤ ਵਧੀਆ ਜੀ।
ਇਹ ਕੈਥਲ ਡਿਸਟ੍ਰਿਕਟ ਦੇ ਵਿੱਚ ਹੀ ਪਹਿਲੇ ਨੰਬਰ ਤੇ ਆਇਆ ਸਰਪੰਚ ਸਾਹਿਬ ਕੈਥਲ ਡਿਸਟ੍ਰਿਕਟ ਵਿੱਚ।
ਕੋਈ ਲੜਾਈ ਨਹੀਂ, ਕੋਈ ਲੜਾਈ ਨਹੀਂ, ਝਗੜਾ ਨਹੀਂ।
ਹਾਂਜੀ,
ਸੋ ਇਹ ਹਰਿਆਣਾ ਦਾ ਜਿਹੜਾ ਪਿੰਡ ਹੈ,
ਇਹ ਪਿੰਡ ਸਾਡਾ ਦੋਵੇਂ ਪਿੰਡ ਪ੍ਰੇਮਪੁਰਾ, ਰਾਮਪੁਰਾ, ਜਗਮਲਾ ਹੀ ਪਹਿਲੇ ਨੰਬਰ ਤੇ ਆਏ ਨੇ ਦੋਵੇਂ ਪਿੰਡ। ਇਹ ਸਰਪੰਚ ਤੇ ਬਣਾਇਆ ਜਿਹੜੇ ਨੇ।
ਪਿੰਡ ਦੇ ਮਸਲੇ ਵੀ ਕਹਿੰਦੇ ਪਿੰਡ ਤੱਕ ਇਹ ਸੀਮਿਤ
ਨਿਬੇੜਦੇ ਇੱਥੇ ਨਿਬੇੜਦੇ ਨੇ,
ਹਾਂ, ਕਰੀ ਜਾਂਦਾ ਜਿਹੜੇ ਕੰਮ, ਜਿਹੜੇ ਮਸਲੇ ਹੁੰਦੇ ਨੇ ਆਪੇ ਨਿਬੇੜ ਦਿੰਦੇ ਆਪਣੇ ਬਿਨਾਂ ਕਹਿਣ
ਝਗੜਾ ਵੀ ਕਿਸੇ ਦਾ ਹੋਵੇ ਇੱਥੇ ਹੀ ਨਿਬੇੜਦੇ ਨੇ।
ਤਾਂ ਨਸ਼ਾ ਮੁਕਤ ਵੀ ਹੈ ਪਿੰਡ ਪੂਰਾ?
ਇੱਕ ਤੇ ਨਿਬੇੜ ਦਿੰਦੇ। ਨਾ ਜੀ ਨਾ, ਨਸ਼ਾ ਨੂੰ ਕੋਈ ਨਸ਼ਾ ਨਸ਼ਾ
ਨਾ, ਕੋਈ ਨਸ਼ਾ ਨਹੀਂ ਚੱਲ, ਕੋਈ ਨਸ਼ਾ ਨਹੀਂ ਜੀ, ਕੋਈ ਨਸ਼ਾ ਨਹੀਂ।
ਕੋਈ ਨਸ਼ਾ ਨਹੀਂ ਹੈਗਾ। ਸਹੀ ਹੈ। ਸੋ
ਪਾਣੀ ਆਏ ਸੀ, ਲੋਕਾਂ ਦੇ ਫਸਲ ਖਰਾਬ ਹੋਏ ਨੇ, ਉੱਥੇ ਵੀ ਇਹਨਾਂ ਨੇ ਮਤਲਬ ਪਸ਼ੂਆਂ ਵਾਸਤੇ ਤੂੜੀ ਪ੍ਰੋਵਾਈਡ ਕਰਾਈ ਲੋਕਾਂ ਨੂੰ।
ਰਹਿਣ
ਪੰਜਾਬ ਜਿਸ ਤਰ੍ਹਾਂ ਪਾਤੜਾਂ ਏਰੀਆ 'ਚ ਬਹੁਤ ਬੁਰਾ ਹਾਲ ਸੀ। ਉਸ ਤੋਂ ਬਾਅਦ ਸਾਡੀ ਸਾਡੀ ਡਰੇਨ ਟੁੱਟ ਚੱਲੀ ਸੀ, ਦੋ ਟਰੈਕਟਰ ਚੌਵੀ ਆਵਰਸ ਚੱਲੇ ਨੇ ਇਹਨਾਂ ਦੇ। ਇਹ ਟਰੈਕਟਰ, ਡਰਾਈਵਰ ਸਾਰਾ ਕੁਝ ਇਹਨਾਂ ਦਾ। ਜੋ ਪ੍ਰਸ਼ਾਸਨ ਆਇਆ ਇਹਨਾਂ ਦੇ ਘਰ, ਮਤਲਬ ਉਹਨਾਂ ਦਾ ਵੀ ਖਾਣ ਪੀਣ ਨੂੰ ਜੋ ਵੀ ਮਤਲਬ ਬਹੁਤ ਵਧੀਆ ਪ੍ਰੋਵਾਈਡ ਕਰਾਇਆ ਇਹਨਾਂ ਨੇ।
ਤਾਂ ਕਦੇ ਸੋਚਿਆ ਸੀ ਵੀ ਇਸ ਪਿੰਡ ਦੇ ਜਿਹੜੇ ਇੰਨੇ ਕੰਮ ਹੋਣਗੇ ਤੇ ਐਨ ਆਰ ਆਈ, ਕਿਉਂਕਿ ਐਨ ਆਰ ਆਈ ਤੋਂ ਲੋਕ ਡਰਦੇ ਤਾਂ ਜ਼ਰੂਰ ਨੇ ਵੀ ਵੀ ਸਰਪੰਚ ਬਣ ਕੇ ਤਾਂ ਉਹ ਚਲੇ ਜਾਣਗੇ ਬਾਹਰ।
ਨਹੀਂ ਸਰ, ਨਹੀਂ ਸਰ, ਇਹਨਾਂ ਇਹਨਾਂ ਦੇ ਇਸ ਬੱਚੇ ਦੇ ਦਿਲ 'ਚ ਐਸੀ ਗੱਲ ਹੈ ਹੀ ਨਹੀਂ। ਚੌਵੀ ਆਵਰਸ ਹਾਜ਼ਰ ਨੇ, ਚਾਰ ਭਰਾ ਨੇ, ਚਾਰੋਂ ਭਰਾ ਹੀ ਹਾਜ਼ਰ ਨੇ। ਇੱਕ ਭਰਾ ਇਹਨਾਂ ਦਾ ਯੂ ਐਸ ਏ ਹੈ, ਉੱਥੇ ਜੇ ਕਿਸੇ ਬੱਚੇ ਨੂੰ ਕੋਈ ਜ਼ਰੂਰਤ ਪਵੇ, ਉਹਨਾਂ ਦਾ ਨਾਮ ਹੈ ਸਰਦਾਰ ਗੁਰਮੀਤ ਸਿੰਘ, ਉਂਝ ਪਟਵਾਰੀ ਕਹਿੰਦੇ ਨੇ ਉਹਨਾਂ ਨੂੰ। ਜੇ ਕਿਸੇ ਇੱਕ ਇਹਨਾਂ ਦੇ ਚਾਚਾ ਜੀ ਨੇ ਐਨ ਆਰ ਆਈ ਵਿੰਗ ਦੇ ਪ੍ਰਧਾਨ ਨੇ ਯੂ ਐਸ ਏ, ਸਰਦਾਰ ਚਰਨ ਸਿੰਘ ਜੀ, ਉਹਨਾਂ ਕੋਲ ਵੀ ਕੋਈ ਕੰਮ ਹੋਵੇ, ਉਹ ਵੀ ਯੂ ਐਸ ਏ ਨੇ, ਕੋਈ ਵੀ ਉੱਥੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ ਜੇ ਜਾਂ ਕਿਸੇ ਨੇ ਪੱਕਾ ਹੋਣਾ ਹੋਵੇ, ਫਾਈਨੈਂਸ਼ੀਅਲ ਹੈਲਪ ਦੀ ਜ਼ਰੂਰਤ ਹੋਵੇ, ਉਹ ਚਾਚਾ ਭਤੀਜਾ ਉਹ ਉੱਥੇ ਛੱਡੇ ਹੋਏ ਨੇ, ਉਹ ਕਰ ਰਹੇ ਨੇ ਕੰਮ।
ਕਿਆ ਬਾਤ। ਤਾਂ ਇਸ ਪਿੰਡ ਨੂੰ ਅਸੀਂ ਕਹਿ ਦਈਏ ਤਾਂ ਹਰਿਆਣਾ ਦਾ ਕਿ ਪੂਰੇ ਦੇਸ਼ ਭਰ ਦਾ ਜਿਹੜਾ ਸਭ ਤੋਂ ਇਹੋ ਜਿਹਾ ਪਿੰਡ ਬਣਾਉਣਾ ਜਿੱਥੇ ਕਿਸੇ ਚੀਜ਼ ਦੀ ਵੀ ਕੋਈ ਘਾਟ ਨਹੀਂ।
ਹਾਂਜੀ ਸਰ, ਅਸੀਂ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ ਜੀ, ਐਸਾ ਪਿੰਡ, ਐਸਾ ਸਰਪੰਚ ਹਰ ਪਿੰਡ ਨੂੰ ਮਿਲੇ ਤੇ ਪਿੰਡ ਦੀ ਤਰੱਕੀ ਹੋਵੇ।
ਸਹੀ ਹੈ। ਸੋ ਪਿੰਡ ਦੇ ਲੋਕਾਂ ਦੀ ਜਿਹੜੀ ਖੁਸ਼ੀ ਤਾਂ ਜ਼ਰੂਰ ਜ਼ਾਹਿਰ ਹੁੰਦੀ ਹੈ। ਤਾਂ ਦੇਖ ਸਕਦੇ ਹੋ ਜਿਹੜੇ ਸਲੋਗਨ ਨੇ ਤਾਂ ਸਪੈਸ਼ਲ ਤੌਰ ਤੇ ਉਹ ਵੀ ਪਿੰਡ ਦੇ ਵਿੱਚ ਬਣਾਏ ਹੋਏ ਨੇ। ਤਾਂ ਇਹ ਹਰਿਆਣਾ ਦਾ ਰਾਮਪੁਰਾ ਤੇ ਪ੍ਰੇਮਪੁਰਾ ਪਿੰਡ ਹੈ ਜਿਸ ਦੇ ਚਰਚੇ ਪੂਰੇ ਹਰਿਆਣੇ ਦੇ ਵਿੱਚ ਹੁੰਦੇ। ਦੇਖ ਸਕਦੇ ਹੋ, ਹਮ ਸਬਕਾ ਏਕ ਹੀ ਨਾਰਾ, ਹਰਾ ਭਰਾ ਹੋ ਦੇਸ਼ ਹਮਾਰਾ। ਕਿਆ ਬਾਤ ਹੈ। ਹੋ ਰਹੀ ਹੈ ਸਾਂਸੇ ਕਮ ਆਓ ਪੇੜ ਲਗਾਏ ਹਮ। ਸੋ ਕਿਆ ਬਾਤ ਹੈ, ਜਿਹੜਾ ਇਸ ਪਿੰਡ ਨੂੰ ਹਰਿਆਵਲ ਰੱਖਣ ਦੇ ਲਈ ਜਿਹੜਾ ਇਸ ਪਿੰਡ ਦੇ ਸਰਪੰਚ ਦੇ ਵੱਲੋਂ ਅਜਿਹੇ ਸਲੋਗਨ, ਇਸ ਪਿੰਡ ਦੀ ਸਫਾਈ ਹੋਈ ਹੈ, ਤਾਂ ਇਹਦੇ ਚਰਚੇ ਪੂਰੇ ਹਰਿਆਣਾ ਤੱਕ ਵੀ ਹੁੰਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਸਰਪੰਚ ਨਾਲ, ਕੀ ਅਜਿਹਾ ਇਸ ਮਿੱਟੀ ਦੇ ਨਾਲ ਪਿਆਰ ਹੈ ਕਿ ਜੋ ਇਸ ਪਿੰਡ ਨੂੰ ਅਜਿਹਾ ਹਾਈਟੈਕ ਬਣਾ ਦਿੱਤਾ, ਜਿਸ ਦੀ ਲੋੜਾਂ ਨੇ ਜਾਂ ਜਿਹੜੇ ਕੰਮ ਨੇ ਦੀ ਜਿਸ ਦੀ ਸ਼ਲਾਘਾ ਇੱਥੇ ਦੇ ਲੋਕ ਵੀ ਕਰਦੇ ਨੇ। ਆਪਾਂ ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿੰਦੇ ਨੇ ਪਿੰਡ ਦੇ ਲੋਕ, ਕਿਉਂ ਹੈ ਪਿਆਰ ਇਸ ਪਿੰਡ ਦਾ ਸਰਪੰਚ ਸਤਨਾਮ ਸਿੰਘਪੁਰਾ ਤੇ ਪ੍ਰੇਮਪੁਰਾ। ਤੁਹਾਨੂੰ ਸੱਥ ਦਿਖਾ ਦਿੰਨੇ ਆ। ਤਾਂ ਸਰਪੰਚ ਸਾਹਿਬ ਵੀ ਬੈਠੇ ਨੇ, ਦੇ ਨਾਲ ਜਿਹੜੀ ਗੱਲਬਾਤ ਵੀ ਚੱਲ ਰਹੀ ਹੈ। ਦੇਖ ਸਕਦੇ ਹੋ ਪਿੰਡ ਵਾਸੀ ਕਿਸ ਤਰੀਕੇ ਇੱਥੇ ਇਕੱਤਰ ਹੋਏ ਹੋਏ ਨੇ, ਕਿਉਂਕਿ ਪਿੰਡਾਂ ਦੇ ਵਿੱਚ ਅਸੀਂ ਕਹਿ ਦਈਏ ਪਿੰਡਾਂ ਦੀ ਜਾਨ ਹੈ ਤਾਂ ਜਿਹੜੀ ਉਹ ਸੱਥ ਮੰਨੀ ਜਾਂਦੀ ਹੈ। ਤਾਂ ਸਾਡੇ ਨਾਲ ਬ- ਬਜ਼ੁਰਗ ਵੀ ਮੌਜੂਦ ਨੇ। ਬਾਪੂ ਜੀ, ਕਿਸ ਤਰੀਕੇ ਦੇਖਦੇ ਹੋ ਪਿੰਡ ਪਿੰਡ ਦੇ ਜਿਹੜੇ ਅੱਜ ਦੇ ਕੰਮ ਹੋਏ ਨੇ ਤਾਂ ਬਹੁਤ ਵਧੀਆ ਸੀ ਜਿਹੜੇ ਤਸਵੀਰ?
ਅਹ ਨਹੀਂ, ਠੀਕ ਨੇ ਜੀ ਕੰਮ ਜਿਹੜੇ ਕੀਤੇ ਨੇ, ਬਹੁਤ ਵਧੀਆ ਤੇ ਸਹੀ ਚੱਲ ਰਹੇ ਨੇ, ਕੋਈ ਕਮੀ ਨਹੀਂ ਪਿੰਡ ਦੇ ਕੰਮਾਂ 'ਚ।
ਕੋਈ ਕਮੀ ਨਹੀਂ ਹੈਗੀ ਜੀ। ਸਹੀ ਹੈ, ਸਹੀ ਹੈ। ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਪਿੰਡ ਵਾਸੀ ਨੇ ਤਾਂ ਇਕੱਠੇ ਹੋਏ ਨੇ, ਜਿਸ ਨੇ ਇਸ ਪਿੰਡ ਨੂੰ ਸ਼ਹਿਨਾਇਆ ਹੈ, ਉਸ ਪਿੰਡ ਦੇ ਸਰਪੰਚ ਐਨ ਆਰ ਆਈ ਸਤਨਾਮ ਸਿੰਘ ਵੀ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਭਾਜੀ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਬਾਰੇ ਸੁਣਿਆ ਤੇ ਮਤਲਬ ਤੁਹਾਡੀ ਜਿਹੜੀ ਇਹ ਵੇਖਣ ਦੀ ਇੱਛਾ ਹੋਈ ਤੇ ਤੁਸੀਂ ਇੱਥੇ ਆਏ।
ਸਹੀ ਹੈ।
ਹਾਂਜੀ,
ਸਰਪੰਚ ਸਾਹਿਬ, ਕਿਸ ਤਰੀਕੇ ਜ਼ਿਹਨ ਦੇ ਵਿੱਚ ਆਇਆ ਵੀ ਪਿੰਡ ਦੇ ਲਈ ਇੰਨਾ ਕੰਮ ਕੀਤਾ ਜਾਵੇ, because ਤੁਸੀਂ ਤਾਂ ਐਨ ਆਰ ਆਈ ਹੋ, ਉੱਥੇ ਪੱਕੇ ਹੋ ਇੰਗਲੈਂਡ?
ਜਿਸ ਤਰ੍ਹਾਂ ਕਾਫੀ ਸਾਲਾਂ ਤੋਂ ਆਪਾਂ ਬਾਹਰ ਰਹਿ ਰਹੇ ਹਾਂ, ਵਿਦੇਸ਼ ਵਿੱਚ ਇੰਗਲੈਂਡ ਰਹਿ ਰਹੇ ਸੀ। ਇੱਥੇ ਤਕਰੀਬਨ ਸਾਲ 'ਚ ਦੋ ਤਿੰਨ ਵਾਰੀ ਆਪਾਂ ਆ ਰਹੇ ਸੀ, ਕਿਉਂਕਿ ਫੈਮਿਲੀ, ਪਰਿਵਾਰ, ਮਾਤਾ ਪਿਤਾ ਇੱਥੇ ਸੀ। ਤੇ ਜਦੋਂ ਵੀ ਜਿੱਦਾਂ ਇੱਥੇ ਆਉਂਦੇ ਸੀ, ਇੱਕ ਤੇ ਉਹ ਦੁਨੀਆ ਦੇਖੀ, ਇੱਕ ਜਦੋਂ ਫਿਰ ਇੱਥੇ ਆਉਂਦੇ ਸੀ ਤੇ ਇੱਥੇ ਐਸੀ ਮਤਲਬ ਕਈ ਚੀਜ਼ਾਂ ਸੀ, ਕਈ ਕੰਮ ਸੀ ਜਿਹੜੀ ਮਤਲਬ ਮੇਰੀ ਹੀ ਨਹੀਂ, ਜਿਹੜੇ ਮੇਰੇ ਹੋਰ ਐਨ ਆਰ ਆਈ ਭਰਾ ਨੇ ਉਹਨਾਂ ਦੇ ਵੀ ਸੋਚ ਚ ਆਉਂਦੇ ਸੀ ਵੀ ਉਹ ਕੰਮ ਇੱਥੇ ਹੋਣੇ ਚਾਹੀਦੇ ਨੇ, ਹਨਾ। ਤੇ ਉਹ ਸੋਚਦੇ ਸੋਚਦੇ ਸਾਲ ਲੰਘ ਗਏ, ਉਹ ਕੰਮ ਹੋਏ ਨਹੀਂ। ਤੇ ਉਹ ਫਿਰ ਉਸ ਅਸੀਂ ਸੋਚਿਆ ਵੀ ਚਲੋ ਇਹ ਸੇਵਾ ਦਾ ਮੌਕਾ ਅਸੀਂ ਮਤਲਬ ਲੈਂਦੇ ਹਾਂ, ਅਸੀਂ ਕੋਸ਼ਿਸ਼ ਕਰਨੇ ਹਾਂ। ਸੋ ਇਹ ਸੋਚ ਲੈ ਕੇ ਇਹ ਕੋਸ਼ਿਸ਼ ਨੂੰ ਜਿਹੜੀ ਹੈਗੀ ਹੈ ਕਰਨ ਵਾਸਤੇ ਅਸੀਂ ਫਿਰ ਇਹ ਪੰਚਾਇਤੀ ਇਲੈਕਸ਼ਨ ਜਦੋਂ ਆਣੇ ਸੀ, ਫਿਰ ਪਿੰਡ ਵਾਲਿਆਂ ਅੱਗੇ ਆਪਾਂ ਰਿਕੁਐਸਟ ਕੀਤੀ ਵੀ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ, ਤੇ ਜੇ ਕਰਕੇ ਫਿਰ ਆਪਾਂ ਨੂੰ ਇਹ ਸੇਵਾ ਦਾ ਮੌਕਾ ਮਿਲਿਆ। ਬੇਸ਼ੱਕ ਇਲੈਕਸ਼ਨ ਹੋਇਆ ਮਤਲਬ, ਔਰ ਇਲੈਕਸ਼ਨ ਬਹੁਤ ਅਹ, ਜਿਹੜਾ ਫੇਮਸ ਤੇ ਬੜਾ ਟਫ ਇਲੈਕਸ਼ਨ ਸੀ, ਲੇਕਿਨ ਪਿੰਡ ਵਾਲਿਆਂ ਨੇ, ਪ੍ਰੇਮਪੁਰੇ ਵਾਲਿਆਂ ਨੇ ਐਂਡ ਰਾਮਪੁਰ ਵਾਲਿਆਂ ਨੇ ਇਹਦੇ ਚ ਆਪਣਾ ਬਹੁਤ ਸਾਥ, ਸਹਿਯੋਗ, ਸਪੋਰਟ, ਪਿਆਰ ਤੇ ਵੋਟ ਦਿੱਤੇ, ਤੇ ਜਿਹਦੇ ਕਰਕੇ ਇੱਕ ਇਹ ਹਰਿਆਣੇ ਦਾ ਸਭ ਤੋਂ ਫੇਮਸ, ਸਭ ਤੋਂ ਚਰਚਿਤ ਤੇ ਸਭ ਤੋਂ ਟਫ ਇਲੈਕਸ਼ਨ ਸੀ, ਔਰ ਜਿਹੜਾ ਆਪਾਂ ਬਹੁਤ ਵੱਡੀ ਲੀਡ ਨਾਲ ਜਿੱਤੇ ਸੀ।
ਜੱਦੀ ਕੁਰਸੀ ਤੇ ਰਾਜ ਹੋਣਾ ਤੇ ਬਾਅਦ ਚ ਪਿੰਡ ਵਾਸੀਆਂ ਦੇ ਮੋਹ ਤੇ ਪਿੰਡ ਵਾਸੀਆਂ ਦਾ ਪਿਆਰ ਨਾਲ ਜਦੋਂ ਜਿੱਤੇ ਸੀ ਤਾਂ ਉਦੋਂ ਕਿੰਨੀ ਕੁ ਮੁਸ਼ਕਲ ਆਈ ਜਦੋਂ ਉਸ ਵਕਤ ਦਾ ਹਾਲਾਤ ਸੀ, ਇੱਕ ਪਾਸੇ ਐਨ ਆਰ ਆਈ ਤੇ ਦੂਜੇ ਪਾਸੇ ਪੱਚੀ ਸਾਲ ਦੀ ਜੱਦੀ ਜਿਹੜੀ ਸਰਪੰਚ?
ਮੁਸ਼ਕਿਲ ਸ਼ੁਰੂ ਸ਼ੁਰੂ ਤੋਂ ਮੁਸ਼ਕਿਲ ਆਈ, ਜਿਸ ਤਰ੍ਹਾਂ ਕਿਉਂਕਿ ਅਸੀਂ ਜਿਸ ਜਿਵੇਂ ਕਿ ਆਪਣੀ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ ਹੈ, ਤੇ ਜਿਹੜੀ ਪਾਰਟੀ ਨੇ ਪਹਿਲਾਂ ਸਾਨੂੰ ਹਾਂ ਕੀਤੀ ਕਿ ਠੀਕ ਹੈ, ਨਹੀਂ ਆਪਾਂ ਤੁਹਾਡੇ ਨਾਲ ਆ ਤੇ ਸਾਡਾ ਕੋਈ ਵਿਚਾਰ ਵੀ ਨਹੀਂ ਹੈ ਇਲੈਕਸ਼ਨ ਲੜਨ ਦਾ, ਤੇ ਮੁੜ ਕੇ ਇੱਕ ਡੇਢ ਮਹੀਨੇ ਬਾਅਦ ਇਮੀ- ਉਹਨਾਂ ਨੇ ਮਤਲਬ ਆਪਣੀ ਜਿਹੜੀ ਹੈ ਆਪਣੇ ਵਾਅਦੇ ਤੋਂ ਮੁੱਕਰ ਕੇ ਆਪਣਾ ਜਿਹੜਾ ਕੈਂਡੀਡੇਟ ਖੜਾ ਕਰਤਾ। ਸੋ ਇਸ ਕਰਕੇ ਜੋ ਆਪਣੀ ਇੱਕ ਮੈਂਟੀਕਲੀ ਪ੍ਰਿਪੇਅਰ ਹੋਏ ਹੁੰਦੇ ਆ, ਚਲੋ ਠੀਕ ਹੈ ਜੀ, ਸਾਰਿਆਂ ਨੇ ਆਪਾਂ ਨੂੰ ਕਹਿਤਾ ਤੇ ਆਪਣਾ ਇੱਕ ਮੈਂਟੀਕਲੀ ਪ੍ਰਿਪੇਅਰ ਹੋ ਜਾਂਦੇ ਵੀ ਠੀਕ ਹੈ, ਹੁਣ ਇਲੈਕਸ਼ਨ ਨਹੀਂ ਹੋਣਾ, ਆਪਾਂ ਸਹਿਮਤੀ ਨਾਲ ਬਣ ਰਹੇ ਹਾਂ ਔਰ ਆਪਾਂ ਜਿਹੜਾ ਕਿ ਬੜੇ ਅੱਛੇ ਅੱਛੇ ਕੰਮ ਕਰਨੇ ਨੇ ਜਿਹੜੇ ਕਿ ਆਪਾਂ ਬਾਅਦ ਵਿੱਚ ਵੀ ਕਰ ਰਹੇ ਹਾਂ ਔਰ ਕਰਾਂਗੇ ਫਿਰ। ਲੇਕਿਨ ਉਹਨਾਂ ਨੇ ਫਿਰ ਇੱਕਦਮ ਜਿਹੜਾ ਕਿ ਆਪਣਾ ਕੈਂਡੀਡੇਟ ਖੜਾ ਕਰਤਾ। ਸੋ ਥੋੜੀ ਜਿਹੀ ਉਦੋਂ ਜਿਹੜਾ ਹੋਇਆ ਵੀ ਹੁਣ ਆਪਾਂ ਕੀ ਅੱਗੇ ਰਣਨੀਤੀ ਬਣਾਉਣੀ ਹੈ, ਕੀ ਪਲਾਨ ਕਰਨਾ ਹੈ। ਪਿੰਡ ਵਾਲਿਆਂ ਨੂੰ ਆਪਾਂ ਰਾ- ਜਿਹੜਾ ਕਿ ਮਿਲ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕੀਤੀ, ਉਹਨਾਂ ਨੂੰ ਦੱਸਿਆ ਗਿਆ ਕਿ ਦੇਖੋ ਇਹ ਹੁਣ ਆਪਣੇ ਪਿੰਡ ਦੀ ਜਿਹੜੀ ਹੈ ਇੱਜ਼ਤ ਦੀ ਗੱਲ ਹੈ ਤੇ ਆਪਾਂ ਸਰਪੰਚੀ ਆਪਣੇ ਪਿੰਡ 'ਚ ਲੈ ਕੇ ਆਈਏ ਜਿਹੜੀ ਕਿ ਅ, ਕਾਫੀ ਸਾਲਾਂ ਤੋਂ ਬਾਹਰ ਸੀ। ਤੇ ਉਹਨਾਂ ਨੇ ਮਤਲਬ ਉਹ ਸਮਝਿਆ ਤੇ ਵੱਧ ਚੜ੍ਹ ਕੇ ਮਤਲਬ ਦਿਨ ਰਾਤ ਜਿਹੜੀ ਕਿ ਆਪਣਾ ਸਾਥ ਦਿੱਤਾ।
ਸਹੀ ਹੈ, ਸਹੀ ਹੈ, ਬਿਲਕੁਲ ਸਹੀ ਗੱਲ ਕਹੀ ਹੈ।
ਹਾਂਜੀ।
ਤਾਂ ਉਦੋਂ ਇਹ ਵੀ ਸੀ, ਬਹੁਤ ਚਰਚੇ ਹੁੰਦੇ ਹੋਣਗੇ ਵੀ ਐਨ ਆਰ ਆਈ ਹੈ, ਵੀ ਇਹਨਾਂ ਨੂੰ ਪਿੰਡਾਂ ਬਾਰੇ ਕੀ ਪਤਾ, ਪਿੰਡਾਂ ਦੇ ਕੰਮਾਂ ਬਾਰੇ ਕੀ ਪਤਾ, ਕੀ ਇਹ ਇੱਥੇ ਰਹਿਣਗੇ ਜਾਂ ਫਿਰ?
ਜਿਸ ਤਰ੍ਹਾਂ ਕਿ ਫਿਰ ਜਦੋਂ ਅਸੀਂ ਇਲੈਕਸ਼ਨ ਦੇ ਵੈਰੀ ਕਲੋਜ਼ ਆ ਗਏ ਸੀ ਤੇ ਉਦੋਂ ਤੱਕ ਜਿਹੜੀ ਪਿਕਚਰ ਹੈ ਕਲੀਅਰ ਹੋ ਗਈ ਸੀ ਕਿ ਇਲੈਕਸ਼ਨ ਕਿੱਧਰ ਨੂੰ ਜਾ ਰਿਹਾ, ਇਲੈਕਸ਼ਨ ਕੌਣ ਜਿੱਤ ਰਿਹਾ। ਤੇ ਕਿਉਂਕਿ ਪਿੰਡ ਵਾਲਿਆਂ ਨੇ ਮਤਲਬ ਦਿਨ ਰਾਤ ਜਿਹੜੇ ਹੈਗੇ ਆ ਸਾਥ, ਸਪੋਰਟ ਤੇ ਜਿਹੜੇ ਗਲੀਆਂ 'ਚ ਪਹਿਰੇ ਲਾਤੇ ਸੀਗੇ, ਜਿੱਦਾਂ ਕਹੀ ਜਾਏ ਹਨਾ ਵੀ ਕੋਈ ਵੀ ਖਰਾਬੀ ਨਾ ਕਰੇ, ਕੋਈ ਲੜਾਈ ਨਾ ਹੋਏ, ਕੋਈ ਵੀ ਕਿਸੇ ਨੂੰ ਡਿਸਟਰਬ ਨਾ ਕਰੇ। ਤੇ ਉਹ ਫਿਰ ਇਲੈਕਸ਼ਨ ਤੋਂ ਦੋ ਕੁ ਦਿਨ ਪਹਿਲਾਂ ਆ ਕੇ ਉਹ ਇਸ ਤਰ੍ਹਾਂ ਦੀ ਕੈਂਪੇਨ ਕਰਨ ਲੱਗ ਗਏ ਸੀ ਕਿ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਲੈਕਸ਼ਨ ਅਸੀਂ ਹਾਰ ਗਏ ਹਾਂ, ਅਸੀਂ ਹਾਰਾਂਗੇ, ਉਹਨਾਂ ਕੋਲ ਜਦੋਂ ਕੋਈ ਵੀ ਜਦੋਂ ਉਹ ਪਬਲਿਕ ਨੂੰ ਆਪਣੇ ਨਾਲ ਜੋੜ ਨਾ ਸਕੇ, ਪਬਲਿਕ ਦਾ ਦਿਲ ਨਾ ਜਿੱਤ ਸਕੇ, ਫਿਰ ਉਹ ਨੈਗੇਟਿਵ ਪ੍ਰਚਾਰ ਸ਼ੁਰੂ ਕੀਤਾ ਵੀ ਨਹੀਂ ਜੀ ਇਹ ਤੇ ਇੰਗਲੈਂਡ ਰਹਿੰਦੇ ਨੇ, ਇਹ ਬਾਹਰ ਰਹਿੰਦੇ ਨੇ, ਤੇ ਇਹਨਾਂ ਦੇ ਇੱਥੋਂ ਇਲੈਕਸ਼ਨ ਜਿੱਤਣਾ, ਇਹਨਾਂ ਨੇ ਬਾਹਰ ਚਲੇ ਜਾਣਾ, ਸੁਧਾਰ ਕੀ ਕਰਨਗੇ? ਲੇਕਿਨ ਪਿੰਡ ਵਾਲਿਆਂ ਨੂੰ ਆਪਣੇ ਤੇ ਵਿਸ਼ਵਾਸ ਸੀ, ਉਹਨਾਂ ਨੂੰ ਪਤਾ ਸੀ ਕਿ ਜੋ ਆਪਾਂ ਕਮਿਟਮੈਂਟ ਵਾਅਦੇ ਕੀਤੇ ਨੇ ਇਹ ਪੂਰੇ ਕਰਨਗੇ। ਜਿਸ ਤਰ੍ਹਾਂ ਕਿ ਸਾਡੇ ਫਾਦਰ ਸਾਹਿਬ ਨੇ ਜਿਹੜਾ ਇਲੈਕਸ਼ਨ ਦੀ ਜਿਹੜੀ ਸ਼ੁਰੂਆਤ ਉਹਨਾਂ ਨੇ ਕੀਤੀ ਸੀ ਤੇ ਉਹ ਫਿਰ ਇੱਕ ਟ੍ਰੈਜਡੀ ਹੋਣ ਕਰਕੇ ਰੋਡ ਐਕਸੀਡੈਂਟ ਵਿੱਚ ਉਹਨਾਂ ਦੀ ਜਿੱਦਾਂ ਡੈਥ ਹੋ ਗਈ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਕਿ ਸਾਰੇ ਪਿੰਡ ਨੂੰ ਇਕੱਠਾ ਕੀਤਾ, ਉਹਨਾਂ ਅੱਗੇ ਆਪਾਂ ਉਹਨਾਂ ਨਾਲ ਸਲਾਹ ਕੀਤੀ ਕਿ ਪਿੰਡ ਦੀ ਜੇ ਸਲਾਹ ਹੈ, ਜੇ ਤੁਸੀਂ ਮਤਲਬ ਇਹ ਚਾਹੁੰਦੇ ਹੋ ਕਿ ਆਪਾਂ ਇਹਨੂੰ ਅੱਗੇ ਲੈ ਕੇ ਜਾਈਏ ਤੇ ਅਸੀਂ ਇਸ ਇਲੈਕਸ਼ਨ ਵਾਸਤੇ ਇੱਛਾ, ਅਦਰਵਾਈਜ਼ ਮਤਲਬ ਪਿੰਡ 'ਚ ਕੋਈ ਵੀ ਜਿਹੜਾ ਇਲੈਕਸ਼ਨ ਲੜ ਸਕਦਾ ਤੇ ਅਸੀਂ ਉਹਨਾਂ ਦਾ ਵੱਧ ਚੜ੍ਹ ਕੇ ਸਾਥ ਦੇਵਾਂਗੇ। ਲੇਕਿਨ ਪਿੰਡ ਦੇ ਮਤਲਬ ਸਾਰੇ ਬਜ਼ੁਰਗਾਂ ਨੇ, ਸਾਰੇ ਅਹ, ਜਿਹੜੀ ਹੈ ਪਬਲਿਕ ਨੇ, ਸਾਰੇ ਨੌਜਵਾਨਾਂ ਨੇ, ਉਹਨਾਂ ਨੇ ਇਹ ਇਹ ਇਹਨਾਂ ਹੌਸਲਾ ਵਧਾਈ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਲੈਕਸ਼ਨ ਨੂੰ ਆਪਾਂ ਇਸ ਤੋਂ ਜ਼ਿਆਦਾ ਜਿਹੜਾ ਹੈ, ਇਹ ਵਧੀਆ ਲੀਡ ਨਾਲ ਜਿੱਤਾਂਗੇ ਔਰ ਅਸੀਂ ਤੁਹਾਡੇ ਨਾਲ ਹਾਂ। ਤੇ ਜਿਸ ਕਰਕੇ ਫਿਰ ਆਪਾਂ
ਤੇ ਫਿਰ ਹੁਣ ਬਾਹਰ ਵਗੈਰਾ ਜਾਂਦੇ ਰਹਿੰਦੇ ਹੋ ਜਾਂ ਪਿੰਡ ਦੇ ਲੋਕਾਂ ਦੇ ਨਾਲ ਹੀ ਜਿਹੜਾ ਸਮਾਂ ਬਿਤਾਉਂਦੇ ਹੋ?
ਨਹੀਂ, ਹੁਣ ਮੈਂ ਫਿਰ ਜਿਹੜੀ ਕਿ ਗੱਲ ਚੱਲ ਰਹੀ ਸੀਗੀ ਉਹ ਫਿਰ ਉਹ ਨੈਗੇਟਿਵਿਟੀ ਉਹਨਾਂ ਨੇ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਉਹਨਾਂ ਨੇ ਇਹ ਪ੍ਰਚਾਰ ਸ਼ੁਰੂ ਕਰਤਾ ਵੀ ਇਹਨਾਂ ਦੇ ਬਾਹਰ ਚਲੇ ਜਾਣਾ, ਇਹਨਾਂ ਇੱਥੇ ਰਹਿਣਾ ਨਹੀਂ। ਲੇਕਿਨ ਹੋਇਆ ਬਿਲਕੁਲ ਉਲਟਾ। ਇਲੈਕਸ਼ਨ ਤੋਂ ਬਾਅਦ ਮੈਂ ਗਿਆ ਹੀ ਨਹੀਂ ਬਾਹਰ, ਉਦੋਂ ਦਾ ਮੈਂ ਪਿੰਡ ਹੀ ਹਾਂ, ਪਿੰਡ ਦੀ ਸੇਵਾ ਕਰ ਰਿਹਾ ਤੇ ਹੁਣ ਜਿਹੜੀ ਹੈ ਸਾਰਾ ਜਿਹੜਾ ਪੀਰੀਅਡ ਹੈ ਆਪਾਂ ਇੱਥੇ ਰਵਾਂਗੇ ਤੇ ਜਿੰਨੇ ਵੀ ਕੰਮ ਨੇ ਵਧੀਆ ਵਧੀਆ ਜਿਹੜੇ ਕਿ ਫੋਰਨਰ ਫੋਰਨ ਚ ਹੁੰਦੇ ਨੇ, ਆਪਾਂ ਉਹ ਕੰਮ ਕਰਾਂਗੇ, ਉੱਥੇ ਰਹਿ ਕਰਾਂਗੇ।
ਸਹੀ ਹੈ। ਤਿੰਨ ਸੌ ਪੈਂਹਠ ਦਿਨਾਂ ਦੀ ਚਰਚਾ ਹੁੰਦੀ ਹੈ ਵੀ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਅੱਜ ਜਿਹੜਾ ਪਿੰਡ ਹਾਈਟੈਕ ਹੋ ਗਿਆ। ਗੱਲ ਕੀਤੀ ਜਾਵੇ ਵਾਈਫਾਈ ਦੀ, ਗੱਲ ਕੀਤੀ ਜਾਵੇ ਅਹ ਪਿੰਡ ਦੇ ਅਹ, ਕਾਰਜਕਾਰੀ ਕੰਮਾਂ ਦੀ, ਤਾਂ ਤਿੰਨ ਸੌ ਪੈਂਹਠ ਦਿਨਾਂ 'ਚ ਬਦਲ ਗਿਆ, ਤਾਂ ਚਾਰ ਸਾਲ ਹਾਲੇ ਪਏ।
ਹਾਂਜੀ, ਇਹ ਕੰਮਕਾਰ ਤੇ ਦੇਖੋ ਪਿੰਡ ਦੇ ਸਾਰੇ ਜਿਹੜੀ ਇਹਨਾਂ ਕੋਲੋਂ ਤੁਸੀਂ ਪੁੱਛ ਸਕਦੇ ਹੋ ਵੀ ਆਪਾਂ ਪਿੰਡ 'ਚ ਕੀ ਇੱਕ ਸਾਲ ਦੇ ਵਿੱਚ ਕੀ ਕੀ ਕੀਤਾ। ਉਹ ਜਿਹੜੇ ਕੰਮ ਕੀਤੇ ਨੇ ਉਹਦਾ ਬੇਸ ਤੇ ਆ ਜਿਹੜੀ ਕਿ ਪੰਦਰਾਂ ਅਗਸਤ ਜਿਸ ਤਰ੍ਹਾਂ ਡਿਸਟ੍ਰਿਕਟ ਲੈਵਲ ਤੇ ਅਵਾਰਡ ਦਿੱਤੇ ਜਾਂਦੇ ਨੇ, ਇਹਦੇ 'ਚ ਆਪਾਂ ਨੂੰ ਜਿਹੜੇ ਸਾਰੇ ਡਿਸਟ੍ਰਿਕਟ 'ਚ ਦੋ ਸੌ ਤੋਂ ਉੱਤੇ ਪਿੰਡ ਨੇ, ਸਵਾ ਦੋ ਸੌ ਦੇ ਕਰੀਬ, ਉਹਦੇ 'ਚ ਪ੍ਰੇਮਪੁਰਾ ਪੰਚਾਇਤ ਨੂੰ ਆਪਣੇ ਜਿਹੜੇ ਕੰਮਕਾਰ ਕੀਤੇ ਨੇ ਉਹਦੇ ਉਹ- ਉਹਨੂੰ ਮਤਲਬ ਉਹਦੀ ਜਿਹੜੀ ਹੈ ਅਹ, ਪ੍ਰਸ਼ੰਸਾ ਕੀਤੀ ਗਈ ਔਰ ਪ੍ਰਸ਼ੰਸਕ ਅਵਾਰਡ ਦਿੱਤਾ ਗਿਆ।
ਸਹੀ ਹੈ। ਤੇ ਇਹ ਪਿੰਡ ਵਾਸੀ ਦੱਸਦੇ ਸੀ ਵੀ ਪਿੰਡ ਦੇ ਵਿੱਚ ਪਹਿਲਾ ਪਿੰਡ ਹੈ ਜਿਸ ਦੇ ਵਿੱਚ ਐਂਬੂਲੈਂਸ ਤੱਕ ਵੀ ਮੌਜੂਦ ਹੈ।
ਉਹੀ ਗੱਲ ਜਿਹੜੀ ਆਪਾਂ ਸ਼ੁਰੂ ਚ ਕੀਤੀ ਹੈ ਕਿ ਜਿੱਦਾਂ ਬਾਹਰ ਦੇਖਿਆ ਜਾਏ ਐਂਬੂਲੈਂਸ ਦੀ ਜਿਹੜੀ ਸਰਵਿਸ ਹੈ ਦੋ ਮਿੰਟ ਚਾਰ ਮਿੰਟ ਦੀ ਹੁੰਦੀ ਹੈ, ਜਿਹਦੇ ਕਰਕੇ ਪਬਲਿਕ ਦੇ ਨਾ ਇੱਕ ਮੈਂਟੀਕਲੀ ਆਪਣੇ ਆਪ ਨੂੰ ਸੇਫ ਸਮਝਦੇ ਨੇ। ਜਦੋਂ ਵੀ ਕੋਈ ਕਿਤੇ ਪ੍ਰੋਬਲਮ ਹੋਏ ਫੋਨ ਕਰਦੇ ਨੇ, ਉੱਥੇ ਐਂਬੂਲੈਂਸ ਆ ਜਾਂਦੀ ਹੈ। ਜਿਸ ਕਰਕੇ ਜੇ ਕੋਈ ਵੀ ਉਹਨਾਂ ਨੂੰ ਉਹ ਇਹ ਸੋਚਦੇ ਨੇ ਵੀ ਅਸੀਂ ਸੇਫ ਹਾਂ ਜਾਂ ਪ੍ਰੋਬਲਮ ਨਹੀਂ ਸਾਨੂੰ। ਇਹੀ ਗੱਲ ਸਾਡੇ ਇੱਥੇ ਪਿੰਡ ਦੇ ਪਿਛਲੇ ਪੰਜ ਜਾਂ ਸੱਤ ਸਾਲਾਂ ਤੋਂ ਦੋ ਤਿੰਨ ਅਹ, ਜਿਹੜੇ ਆਪਣੇ ਜ਼ਿਆਦਾ ਬਜ਼ੁਰਗ ਵੀ ਨਹੀਂ ਕਹਿ ਸਕਦੇ ਉਹਨਾਂ ਨੂੰ, ਉਹ ਉਹਨਾਂ ਨੂੰ ਛੋਟੀ ਛੋਟੀ ਪ੍ਰੋਬਲਮ ਹੋਣ ਕਰਕੇ ਸ਼ਹਿਰ ਦੂਰ ਸੀ ਤੇ ਜਦੋਂ ਉਹਨਾਂ ਨੂੰ ਸ਼ਹਿਰ ਲੈ ਕੇ ਜਾਣ ਵਾਸਤੇ ਤੂੰ ਲੈ ਕੇ ਗਏ ਤੇ ਕਿਉਂਕਿ ਇੱਥੋਂ ਸ਼ਹਿਰ ਹੈਗਾ ਪੰਦਰਾਂ ਕਿਲੋਮੀਟਰ ਤੇ ਜਿਹਨੂੰ ਜਾਣ ਨੂੰ ਤੀਹ ਕੁ ਪੈਂਤੀ ਕੁ ਮਿੰਟ ਲੱਗਦੇ ਨੇ, ਉਹ ਉਹ- ਉੱਥੇ ਨਾ ਪਹੁੰਚਣ ਕਰਕੇ ਰਾਹ 'ਚ ਜਿਹੜਾ ਉਹਨਾਂ ਨੂੰ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਇੱਕ ਬਜ਼ੁਰਗ ਸੀ ਉਹਨਾਂ ਦੀ ਸ਼ੂਗਰ ਜ਼ਿਆਦਾ ਹੋ ਗਈ ਜਿਹੜੀ ਹੈ ਉਹਨਾਂ ਦੀ ਡੈਥ ਹੋ ਗਈ। ਉਹ ਚੀਜ਼ ਕਰਕੇ ਆਪਾਂ ਉਹ ਨਾ ਹੋਏ, ਉਹ ਫੈਸਿਲਿਟੀ ਆਪਣੇ ਪਿੰਡ 'ਚ ਹੋਏ ਕਿ ਜਿਹੜੀ ਇੱਕਦਮ ਫੋਨ ਕਰੀਏ ਐਂਬੂਲੈਂਸ 'ਚ ਆਕਸੀਜਨ ਦੀ ਸੁਵਿਧਾ ਹੈ ਤੇ ਜਿਹੜੀ ਕਿ ਮਤਲਬ ਮੈਕਸਿਮਮ ਜਿਹੜੀ ਉਹ- ਉਹਨਾਂ ਨੂੰ ਮੈਡੀਕਲ ਹੈਲਪ ਦੇ ਕੇ ਹਸਪੀਟਲ ਤੱਕ ਪਹੁੰਚਾਇਆ ਜਾਏ। ਤਾਂ ਕਰਕੇ ਫਿਰ ਆਪਣੇ ਦਿਮਾਗ 'ਚ ਇਹ ਆਇਆ ਤੇ ਐਂਬੂਲੈਂਸ ਪ੍ਰੋਵਾਈਡ ਕਰਾਈ।
ਹੋਰ ਕੀ ਕੀ ਪ੍ਰੋਪੋਗੰਡੇ ਨੇ ਜਿਹੜੇ ਪਿੰਡ ਦੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪਿੰਡ ਦੇ ਲਈ ਅਸੀਂ ਕਹਿ ਦਈਏ ਲਾਗੂ ਹੋਣੇ?
ਆਉਣ ਵਾਲੇ ਪਿੰਡ ਆਉਣ- ਇਸ ਟਾਈਮ ਆਪਾਂ already lighting, ambulance, underground sewerage, ਇਹ ਪ੍ਰੋਜੈਕਟ ਕੰਪਲੀਟ ਤਕਰੀਬਨ ਹੋ ਗਏ ਨੇ।
ਹੂੰ ਸਹੀ ਹੈ।
ਇੱਕ ਪਾਰਕ ਬਣਾਈ ਹੈ, ਜਿਸ ਤਰ੍ਹਾਂ ਬੱਚੇ ਜਿਹਦੇ ਉਹਦੇ 'ਚ ਖੇਲਣ, ਮਤਲਬ ਕਈ ਤਰ੍ਹਾਂ ਦੇ ਉਹਦੇ 'ਚ ਵ੍ਰਿਕਸ਼ ਲਾਏ ਨੇ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆਪਣਾ ਪ੍ਰੋਜੈਕਟ ਨੇ, ਇੱਕ ਇੱਥੇ ਵੀ ਕੇ ਸੀ ਸੈਂਟਰ ਜਿਹੜੀ ਆਪਾਂ ਪਲਾਨ ਕੀਤਾ ਹੈ, ਉਹਨੂੰ ਵਿਕਾਸ ਨੌਲੇਜ ਸੈਂਟਰ ਕਹਿੰਦੇ ਨੇ, ਕਾਫੀ ਵੱਡਾ ਹੈ। ਉਹਦੇ ਵਿੱਚ ਮਤਲਬ ਸੀ ਐਸ ਸੀ ਸੈਂਟਰ, ਜਿਹੜਾ ਕਿ ਪਿੰਡ ਵਾਲਿਆਂ ਨੂੰ ਆਹ- ਆਧਾਰ ਕਾਰਡ ਚੇਂਜ ਕਰਾਉਣਾ ਹੈ, ਸ਼ਹਿਰ ਜਾਣਾ ਪੈਂਦਾ ਹੈ, ਉਹ ਆਪਾਂ ਇੱਥੇ ਲੈ ਕੇ ਆਏ ਹਾਂ, ਉਹ ਇੱਥੇ ਬਣੇਗਾ। ਲਾਇਬ੍ਰੇਰੀ ਹੈ, ਉਹਦੇ 'ਚ ਮਤਲਬ ਹਰ ਤਰ੍ਹਾਂ ਦੀ ਜਿਹੜੀਆਂ ਕਿਤਾਬਾਂ, ਬੁੱਕਸ ਅਵੇਲੇਬਲ ਹੋਣਗੀਆਂ। ਜਿਹੜਾ ਬੱਚੇ ਨੂੰ ਪੜ੍ਹਨ ਦੀ ਇੱਛਾ ਹੈ, ਉਹ ਉੱਥੇ ਜਾ ਕੇ ਉੱਥੇ ਉਹਨੂੰ ਬੁੱਕਸ ਅਵੇਲੇਬਲ ਹੋਣਗੀਆਂ, ਪੜ੍ਹ ਸਕੇਗਾ। ਤੇ ਹੋਰ ਇੱਥੇ ਇੱਕ ਆਉਣ ਵਾਲੇ ਟਾਈਮ 'ਚ ਇੱਕ ਡਿਸਪੈਂਸਰੀ ਪਲਾਨ ਹੈ। ਇੱਥੇ ਆਪਾਂ ਇੱਕ ਡਿਸਪੈਂਸਰੀ ਬਣਾਵਾਂਗੇ, ਜਿਸ ਤਰ੍ਹਾਂ ਮਾਤਾ ਬਜ਼ੁਰਗ ਬਜ਼ੁਰਗ ਨੇ ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ ਜਾਂ ਹੋਰ ਕੋਈ ਛੋਟੀ ਮੋਟੀ ਮੈਡੀਕਲ ਪ੍ਰੋਬਲਮ ਹੈ, ਉਹ ਉੱਥੇ ਮਤਲਬ ਜਾ ਕੇ ਆਪਣਾ ਚੈੱਕਅਪ ਕਰਾਉਣ, ਉੱਥੇ ਰਿਪੋਰਟਸ ਕਰਾਉਣ ਤੇ ਜਿਹੜੇ ਉਹ ਮੈਂਟੀਕਲੀ ਵੀ ਜਿਹੜੇ ਆਪਣੇ ਆਪ ਨੂੰ ਸੇਫ ਸਮਝਣ ਵੀ ਸਾਡੇ ਕੋਲ ਇਹ ਫੈਸਿਲਿਟੀ ਹੈ।
ਸਹੀ ਹੈ, ਸਹੀ ਹੈ। ਤੇ ਅ, ਗੱਲ ਕੀਤੀ ਜਾਵੇ, ਇਹ ਜਿਹੜਾ ਸਰਪੰਚ ਸਾਹਿਬ ਪੈਸੇ ਤਾਂ ਪੰਚਾਇਤੀ ਪੈਸੇ ਦੇ ਜ਼ਰੀਏ ਲੱਗ ਰਿਹਾ ਜਾਂ ਫਿਰ ਤੁਸੀਂ ਆਪਣੇ ਪਰਸਨਲ ਪੈਸੇ ਤੇ ਜਿਹੜਾ ਕੰਮ ਕਰਵਾ ਰਹੇ ਹੋ?
ਜਿਹੜੇ ਇਹ ਇੰਨੇ ਕੰਮ ਹੋਏ ਨੇ, ਇਹਦੇ 'ਚ ਨੱਬੇ ਪਰਸੈਂਟ ਜਿਹੜਾ ਪੈਸਾ ਹੈ, ਇਹ ਆਪਾਂ ਆਪਣੇ ਪਰਸਨਲ ਨਿੱਜੀ ਕੋਸ਼ਿਸ਼ ਚ ਲਾਇਆ ਹੈ। ਦਸ ਪਰਸੈਂਟ ਜਿਹੜਾ ਪੈਸਾ ਹੈ, ਉਹ ਆਪਾਂ ਗਵਰਨਮੈਂਟ ਤੋਂ ਲਾਇਆ, ਕਿਉਂਕਿ ਇਹ ਪਿੰਡ ਨੂੰ ਸਾਡੇ ਨੂੰ ਇੰਨੀ ਗ੍ਰਾਂਟ ਨਹੀਂ ਮਿਲਦੀ ਹੈ, ਕਿਉਂਕਿ ਇੱਥੇ ਨਾ ਤੇ ਇੰਨੀ ਪੰਚਾਇਤੀ ਜ਼ਮੀਨ ਹੈ, ਨਾ ਇੱਥੇ ਬਹੁਤ ਵੱਡੇ ਵੱਡੇ ਜੋੜ ਨੇ, ਕਿਉਂਕਿ ਸਰਕਾਰ ਵੀ ਜਿਹੜੀ ਹੈ, ਨਾ ਹੀ ਇੰਨੀ ਪੋਪੂਲੇਸ਼ਨ ਹੈ। ਤੇ ਜਿਹੜੀ ਸਰਕਾਰ ਵੀ ਜਿਹੜੀ ਹੈ ਅਵਾਰਡ ਦੇ ਜਿਹੜੀ ਹੈ, ਸੋਰੀ, ਗ੍ਰਾਂਟ ਦਿੰਦੀ ਹੈ, ਉਹ ਮਤਲਬ ਉਹ ਦੇਖਦੀ ਹੈ ਉਹਦੇ 'ਚ ਪ- ਜ਼ਿਆਦਾ ਕਾਫੀ ਕਾਫੀ ਜੇ ਪੋਪੂਲੇਸ਼ਨ ਹੈ, ਕਿਉਂਕਿ ਵੋਟ ਬੈਂਕ ਦੇਖਦੇ ਨੇ। ਤੇ ਜਿਸ ਤਰ੍ਹਾਂ ਇੱਥੇ ਸਾਡੇ ਪਿੰਡ ਨੇ ਅਹ ਰਾਮਪੁਰਾ, ਪ੍ਰੇਮਪੁਰਾ, ਦੋ ਚਾਰ ਡੇਰੇ ਨੇ, ਲੇਕਿਨ ਬਹੁਤ ਵਧੀਆ ਸ਼ਾਂਤੀਪੂਰਵਕ ਪਿੰਡ ਨੇ। ਪੋਪੂਲੇਸ਼ਨ ਜ਼ਿਆਦਾ ਬਹੁਤ ਜ਼ਿਆਦਾ ਨਾ ਹੋਣ ਕਰਕੇ ਗ੍ਰਾਂਟ ਵੀ ਫਿਰ ਉਹ ਜਿਹੜੀ ਲਿਮਟਿਡ ਜੀ ਗ੍ਰਾਂਟ ਆਉਂਦੀ ਹੈ। ਤੇ ਇਸ ਕਰਕੇ ਜਿਹੜੇ ਇਹ ਜਿੰਨੇ ਆਪਾਂ ਪ੍ਰੋਜੈਕਟ ਲਾਏ ਨੇ, ਇਹਦੇ ਦਸ ਕੁ ਪਰਸੈਂਟ ਜਿਹੜੇ ਪੈਸੇ ਨੇ ਉਹ ਗਵਰਨਮੈਂਟ ਵੱਲੋਂ ਲੱਗੇ ਨੇ, ਬਾਕੀ ਨੱਬੇ ਪਰਸੈਂਟ ਜਿਹੜੇ ਇਹ ਆਪਣੇ ਖੁਦ ਆਪਣੇ ਕੋਲ ਲਾ ਰਹੇ ਹਾਂ।
ਤਾਂ ਇਹ ਆਸ ਰੱਖਿਆ ਵੀ ਪਿੰਡ ਦੇ ਜਿਹੜੇ ਲੋਕ ਨੇ ਤਾਂ ਕਿਸੇ ਵੀ ਪ੍ਰਕਾਰ ਦੀ ਜਿਹੜੀ ਦਿੱਕਤ ਨਹੀਂ ਆਉਂਦੀ?
ਨਹੀਂ, ਪਿੰਡ 'ਚ ਆਪਾਂ ਹਰ ਟਾਈਮ ਇੱਥੇ ਅਵੇਲੇਬਲ ਹਾਂ, ਕਿਸੇ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਆਏਗੀ। ਮਤਲਬ ਜਿਸ ਲਾਇਕ ਆਪਾਂ ਹੈਗੇ ਆ, ਆਪਾਂ ਉਹਨਾਂ ਦੇ ਨਾਲ ਖੜੇ ਆ ਔਰ ਹਰ ਟਾਈਮ ਖੜੇ ਰਵਾਂਗੇ।
ਤਾਂ ਫਿਰ ਅਸੀਂ ਪਿੰਡ ਨਹੀਂ ਤਾਂ ਇੱਕ ਘਰ ਕਹਿ ਸਕਦੇ ਹਾਂ।
ਬਸ ਬਿਲਕੁਲ ਜੀ, ਇਹਨੂੰ ਅਸੀਂ ਇੱਕ ਪਰਿਵਾਰ, ਪਿੰਡ ਨੂੰ ਇੱਕ ਪਰਿਵਾਰ ਦਾ ਮਾਹੌਲ ਦਿੱਤਾ ਹੈ ਤੇ ਇੱਕ ਪਿੰਡ ਨੂੰ ਘਰ ਵਰਗਾ ਬਣਾਵਾਂਗੇ ਤੇ ਸਾਰੇ ਜਿਹੜੇ ਆਉਣ ਵਾਲਾ ਵੀ ਟਾਈਮ ਹੈ, ਇਹ ਸਾਰਿਆਂ ਨੂੰ ਨਾਲ ਲੈ ਕੇ ਮਿਲ ਜੁਲ ਕੇ ਚੱਲਾਂਗੇ। ਉਹਨਾਂ ਦੇ ਸੁੱਖ ਦੁੱਖ ਵਿੱਚ ਉਹਨਾਂ ਦੇ ਨਾਲ ਖੜਾਂਗੇ ਤੇ ਜਿਹੜਾ ਕਿ ਮਤਲਬ ਅਸੀਂ ਉਹਨਾਂ ਦੇ ਆ, ਉਹ ਸਾਡੇ ਨੇ।
ਤਾਂ ਕਿਤੇ ਇਹ ਟਾਈਮ ਤਾਂ ਨਹੀਂ ਆ ਜਾਏਗਾ ਕਿ ਬਾਹਰ ਦਾ ਹਾਲਾਤ ਨੇ ਜਿਹੜੇ ਤਾਂ ਇੱਥੇ ਬਣ ਜਾਣਗੇ ਵੀ ਲੋਕ ਦੇਖਣ ਆਏ ਕਰਨਗੇ ਵੀ ਇੰਗਲੈਂਡ ਜਾਣਾ ਸੀ, ਮਿੰਨੀ ਇੰਗਲੈਂਡ?
ਕੋਸ਼ਿਸ਼ ਇਹੀ ਹੈ, ਕਿਉਂਕਿ ਹਲੇ ਤੱਕ ਚਾਰ ਸਾਲ ਪਏ ਨੇ ਹਲੇ ਤੇ ਕੱਲ ਨੂੰ ਦੋ ਤਰੀਕ ਹੈ। ਉਹ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜਾ ਇਲੈਕਸ਼ਨ ਸੀ ਉਹ ਦੋ ਨਵੰਬਰ ਦੋ ਹਜ਼ਾਰ ਬਾਈ ਸੀ। ਸੋ ਕੱਲ ਨੂੰ ਸਾਡਾ ਉਹ ਸਾਲ ਵੀ ਮਤਲਬ ਪੂਰਾ ਹੋ ਰਿਹਾ ਜਿੱਤ ਦਾ। ਸੋ ਇੱਕ ਸਾਲ 'ਚ ਜੇ ਆਪਾਂ ਇੰਨੇ ਇੰਨੇ ਕੰਮ ਕੀਤੇ ਨੇ ਤੇ ਹਾਲੇ ਚਾਰ ਸਾਲ ਪਏ ਨੇ, ਉਹਦੇ 'ਚ ਆਪਾਂ ਵਧੀਆ ਵਧੀਆ ਜਿਹੜੀ ਸੋਚ ਸੋਚਾਂਗੇ ਕਿ ਸਾਡੀ ਵੀ ਇਹ ਸੋਚ ਏ ਰਹਿ ਆਉਣ ਵਾਲੇ ਚਾਰ ਸਾਲ 'ਚ ਕੁਝ ਐਸਾ ਬਣ ਜੇ ਕਿ ਉਹਨੂੰ ਅਹ, ਸਾਰੇ ਕਹਿੰਦੇ ਦੇਖ ਕੇ ਆਈ ਉੱਥੇ ਵੀ ਐਸਾ ਕੀ ਬਣਿਆ। ਤੇ ਜਿਹੜੇ ਸਾਡੇ ਹੋਰ ਐਨ ਆਰ ਆਈ ਵੀਰ ਨੇ, ਭਰਾ ਨੇ, ਬਾਹਰ ਬੈਠੇ ਨੇ, ਬੇਸ਼ੱਕ ਉਹ ਵਿਦੇਸ਼ 'ਚ ਨੇ, ਲੇਕਿਨ ਉਹ ਪਿੰਡ ਨਾਲ ਜੁੜਨ। ਉਹ ਕਈ ਵਾਰੀ ਨਾ ਮਤਲਬ ਪਿੰਡ ਆਉਂਦੇ ਨਹੀਂ, ਇਗਨੋਰ ਕਰ ਦਿੰਦੇ ਨੇ, ਲੇਕਿਨ ਉਹ ਵੀ ਮਜਬੂਰ ਹੋਣ ਵੀ ਅਸੀਂ ਜਾਈਏ ਯਾਰ, ਆਪਣਾ ਪਿੰਡ ਦੇਖੀਏ ਉੱਥੇ ਕੀ, ਹਾਂ, ਕਿੰਨਾ ਬਦਲ ਗਿਆ, ਕਿੰਨਾ ਵਧੀਆ ਬਣ ਗਿਆ।
ਪਿੰਡ।
ਜਿੱਦਾਂ
ਇਸ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਲੋਕ ਨੇ ਜਿਹੜੇ ਵਿਦੇਸ਼ ਦੇ ਵਿੱਚ?
ਇੱਥੇ ਤੇ ਤਕਰੀਬਨ ਹਰ ਘਰ ਚੋਂ ਦੋ ਦੋ ਤਿੰਨ ਤਿੰਨ ਜਿਹੜੇ ਅਹ, ਮੁੰਡੇ ਨੇ ਉਹ ਬਾਹਰ ਨੇ, ਤੇ ਇੱਥੋਂ ਮਤਲਬ ਡੇਢ ਸੌ ਦੇ ਕਰੀਬ ਜਿਹੜੇ ਨੌਜਵਾਨ ਮੁੰਡੇ ਨੇ, ਫੈਮਲੀਆਂ ਨੇ, ਬੱਚੇ ਉਹ ਬਾਹਰ ਨੇ।
ਨੌਜਵਾਨ ਨੇ।
ਇੱਕ ਸਾਡੇ ਆ ਬਲਜਿੰਦਰ ਸਿੰਘ ਭਾਜੀ, ਇਹ ਹੁਣੇ ਹੁਣ ਜਰਮ ਇਹ ਜਰਮਨ ਨੇ ਬਿਜ਼ਨਸ, ਇਹ ਇੱਥੇ ਆਏ ਹੋਏ ਨੇ। ਹਾਂਜੀ।
ਸੋ ਅਸੀਂ ਕਹਿ ਸਕਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਮਿੰਨੀ ਇੰਗਲੈਂਡ ਦਾ ਨਾਮ ਵੀ ਇਸ ਪਿੰਡ ਨੂੰ ਦਿੱਤਾ ਜਾ ਸਕਦਾ, ਕਿਉਂਕਿ ਇਸ ਪਿੰਡ ਦੇ ਜੋ ਸਰਪੰਚ ਨੇ ਤਾਂ ਉਹ ਐਨ ਆਰ ਆਈ ਨੇ। ਤਾਂ ਪਿੰਡ ਦੇ ਲਈ ਤਿੰਨ ਸੌ ਚੌਂਹਠ ਦਿਨ ਅਸੀਂ ਕਹਿ ਸਕਦੇ ਹਾਂ, ਤਾਂ ਅੱਜ ਦੀ ਤਰੀਕ ਦੀ ਗੱਲ ਕਰੀਏ ਤਾਂ ਤਿੰਨ ਸੌ ਚੌਂਹਠ ਦਿਨ ਨੇ ਤਾਂ ਜਿਹੜੇ ਪੂਰੇ ਹੋ ਚੁੱਕੇ ਨੇ, ਜਿਸ ਕੰਮ ਦੀ ਸ਼ਲਾਘਾ ਇਸ ਪਿੰਡ ਦੇ ਵਾਸੀ ਵੀ ਕਰਦੇ ਨੇ। ਭਾਜੀ, ਤੁਸੀਂ ਜਰਮਨੀ ਤੋਂ, ਕੀ ਨਾਮ ਹੈ?
ਮੇਰਾ ਨਾਮ ਹੈ ਬਲਜਿੰਦਰ ਸਿੰਘ। ਹਾਂਜੀ।
ਇਹ ਜਦੋਂ ਪਹਿਲਾਂ ਪਿੰਡ ਆਏ ਸੀ ਤਾਂ ਕਿੱਦਾਂ ਦੇ ਹਾਲਾਤ ਸੀ ਤੇ ਅੱਜ ਦੇ ਪਿੰਡ ਦੇ ਹਾਲਾਤ?
ਅਹ ਬਹੁਤ ਜ਼ਿਆਦਾ ਡਿਫਰੈਂਸ ਆ ਗਿਆ ਜੀ। ਪਹਿਲੇ ਤਾਂ ਦੇਖਦੇ ਸੀਗੇ, ਸਾਡੀ ਸੋਚ ਹੈ ਕਿ ਅਸੀਂ ਸ਼ਹਿਰ ਨੂੰ ਪਲਾਨ ਕਰਨਾ ਹੈ, ਕਿ ਇੱਥੇ ਜਿਹੜੇ ਕਿ ਲੋਕਾਂ ਦੀ ਸੋਚ ਐਸੀ ਬਣ ਗਈ ਕਿ ਸ਼ਹਿਰ ਇੱਥੇ ਪਿੰਡਾਂ 'ਚ ਸਹੂਲਤ ਨਹੀਂ ਹੈਗੀ, ਅਮ ਲੋਕਾਂ ਕੋਲ ਸਾਧਨ ਨਹੀਂ ਹੈਗਾ ਜਾਣ ਦਾ। ਅਸੀਂ ਪੜ੍ਹੇ ਹਾਂ, ਅਸੀਂ ਪੈਦਲ ਜਾ- ਜਾਂਦੇ ਸੀ, ਬੱਚੇ ਜਿੰਨੇ ਵੀ ਹੁੰਦੇ ਸੀ ਸਾਰੇ ਸਕੂਲ ਨੂੰ ਪੈਦਲ ਜਾਂਦੇ ਸੀ। ਅੱਜ ਉਹ ਕਾਫੀ ਚੇਂਜ ਆ ਗਿਆ ਪਿੰਡ ਦੇ ਵਿੱਚ ਨਾ, ਕਿ ਲੋਕਾਂ ਦੇ ਆਪਣੇ ਆਪਣੇ ਘਰ ਵਹੀਕਲ ਹੋ ਗਏ ਨੇ। ਅਹ ਜਿਹੜੀ ਸ਼ਹਿਰੀਆਂ ਦੀ ਲੋਕ ਉਹਨਾਂ ਦੀ ਸੋਚ ਚੇਂਜ ਹੋ ਗਈ ਹੈ ਕਿ ਅਸੀਂ ਹੁਣ ਪਿੰਡ ਪਿੰਡ 'ਚ ਰਹੀਏ, ਜਿਵੇਂ ਬਾਹਰ ਰਹਿੰਦੇ ਹਾਂ।
ਹੂੰ
ਉਹ ਅਸੀਂ ਵੀ ਅਹ ਸਰਪੰਚ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਇਹਨਾਂ ਨੇ ਜਿਹੜਾ ਅਹ ਟੀਚਾ ਰੱਖਿਆ ਉਹ ਉਹਦੇ ਤੇ ਖਰੇ ਉਤਰਨ, ਔਰ ਉਹ ਖਰੇ ਵੀ ਉਤਰ ਰਹੇ ਨੇ।
ਸਹੀ ਹੈ, ਸਹੀ ਹੈ। ਤਾਂ ਜਦੋਂ ਇਸ ਵਾਰ ਪਿੰਡ ਆਏ ਤਾਂ ਕਿੰਨੀ ਕੁ ਖੁਸ਼ੀ ਹੋਈ ਪਿੰਡ ਦੇਖ ਕੇ ਕਿ ਉਹੀ ਪਿੰਡ ਹੈ ਇਹ ਕਿ ਮੇਰਾ?
ਹਾਂਜੀ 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 ਡੈਫੀਨੇਟਲੀ ਅਸੀਂ ਚੇਂਜ ਆ ਰਿਹਾ। ਜਿਹੜੇ ਪਿਛਲੇ ਅਹ, ਸਾਬਕਾ ਸਰਪੰਚ ਸੀਗੇ ਉਹਨਾਂ ਨੇ ਵੀ ਕਾਫੀ ਅਹ, ਕੀਤਾ ਹੈਗਾ। ਹੁਣ ਇਹਨਾਂ ਨੇ N R I just mini Chandigarh ਦੀ ਤਰ੍ਹਾਂ ਸ- ਸੋਚ ਹੈ ਕਿ ਅਸੀਂ ਆਪਣੇ ਪਿੰਡ ਨੂੰ ਮਿਨੀ ਚੰਡੀਗੜ੍ਹ ਬਣਾਉਣਾ ਹੈ।
ਤਾਂ ਲੋਕ ਇੱਥੇ ਦੇ ਉੱਥੇ ਨਾ ਦੇਖਣ ਜਾਣ, ਉੱਥੇ ਵਾਲੇ ਇੱਥੇ ਦੇਖਣ।
ਹਾਂਜੀ, ਸਪੈਸ਼ਲੀ ਆ ਸਾਡੀ ਤੇ ਇਹੀ ਥਿੰਕਿੰਗ ਹੈਗੀ ਕਿ ਸਾਡਾ ਪਿੰਡ ਮਿਨੀ ਚੰਡੀਗੜ੍ਹ ਵਾਂਗੂ ਬਣੇ, ਕਿਉਂਕਿ ਅਸੀਂ ਸੋਚਦੇ ਕਿ ਚੰਡੀਗੜ੍ਹ ਵਰਗਾ ਪਿੰਡ ਹੀ ਨਹੀਂ ਇੰਡੀਆ ਦੇ ਵਿੱਚ ਨਾ, ਔਰ ਅਸੀਂ ਆਪਣੇ ਪਿੰਡ ਨੂੰ ਚੰਡੀਗੜ੍ਹ ਵਾਂਗੂ ਬਣਾ ਉਸ ਤੋਂ ਬਿਹਤਰ ਬਣਾਵਾਂਗੇ।
ਸਹੀ ਹੈ। ਸੋ ਬੋਰਡ ਦੀ ਛਾਂ ਹੇਠਾਂ ਬੈਠੇ ਨੇ ਤਾਂ ਚਰਚਾ ਵੀ ਹੁੰਦੀ ਹੈ, ਤਾਂ ਪਿੰਡ ਦੇ ਕੰਮਕਾਰ ਇੰਨੇ ਕੁ ਬੋਲਦੇ ਨੇ ਜਿਸ ਦੀ ਚਰਚਾ ਪੂਰੇ ਹਰਿਆਣਾ ਦੇ ਵਿੱਚ ਹੁੰਦੀ ਹੈ। ਤੇ ਇਸ ਪਿੰਡ ਦੀ ਗੱਲ ਕਰੀਏ ਤਾਂ ਨਸ਼ਾ ਤਾਂ ਮੁਕਤ ਹੈ, ਤਾਂ ਇਹ ਵੀ ਗੱਲ ਦੱਸੀ ਗਈ ਹੈ ਵੀ ਪਿੰਡ ਦੇ ਮਸਲੇ ਪਿੰਡ ਤੱਕ ਹੀ ਰੱਖੇ ਜਾਂਦੇ ਨੇ, ਕਿਉਂਕਿ ਇਹ ਪਿੰਡ ਨਹੀਂ ਇਹ ਪਰਿਵਾਰ। ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਕਿਸ ਤਰੀਕੇ ਦੇਖਦੇ ਹੋ ਪਿੰਡ ਦੇ ਕੰਮ?
ਪਿੰਡ ਤਾਂ ਬਹੁਤ ਚੰਗਾ, ਵਧੀਆ ਪਿੰਡ ਹੈ। ਸਰਪੰਚ ਸਾਹਿਬ ਨੇ ਸਹੀ ਕੰਮ ਕੀਤਾ ਹੈ, ਸਹੀ ਕਰੇਗਾ। ਸਾਡਾ ਬੱਚਾ, ਸਾਡਾ ਭਤੀਜਾ ਹੈ, ਬਹੁਤ ਠੀਕ ਹੈ।
ਸਹੀ ਹੈ। ਤਾਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਐਨ ਆਰ ਆਈ ਨੇ ਕਿਤੇ ਉਰੋਂ ਸਰਪੰਚ ਹੀ ਲੈ ਕੇ ਨਾ ਚਲੇ ਜਾਣ।
ਨਹੀਂ ਨਹੀਂ, ਅੱਜ ਤੇ ਇਹ ਸੋਚੋ ਹੁਣ ਬਹੁਤ ਵਧੀਆ ਕੰਮ ਕੀਤਾ ਹੈ ਸਰਪੰਚ ਸਾਹਿਬ।
ਜਾਣ ਦਿੰਦੇ ਪ੍ਰੇ- ਉਹ ਸਰਪੰਚ ਹੀ ਜਾਣ ਦਿੰਦੇ ਪ੍ਰੇਮਪੁਰੇ ਚ, ਤੇ ਇਹੀ ਸਰਪੰਚ ਬਣੇਗਾ, ਇਹੀ ਬਣੇਗਾ।
ਸਾਡੇ ਸਰਪੰਚ ਬਣ ਗਿਆ।
ਸਤਵਾਨ ਸਰਪੰਚ ਹੀ ਬਣੇਗਾ।
ਸਹੀ ਹੈ, ਸਹੀ ਹੈ।
ਹਾਂ।
ਸੋ ਜਿਹੜੇ ਪਿੰਡ ਦੇ ਕੰਮ ਹੋਏ ਨੇ, ਉਹਦੀ ਚਰਚਾ ਪਿੰਡਾਂ ਦੇ ਲੋਕਾਂ ਤੱਕ ਵੀ ਹੁੰਦੀ ਹੈ। ਕਿਉਂ? ਕਿਉਂਕਿ ਇਹ ਪਿੰਡ ਨਹੀਂ, ਇਹ ਪਰਿਵਾਰ ਹੈ। ਪਿੰਡ ਦੇ ਲਈ ਅਜਿਹਾ ਕੰਮ ਹੋਇਆ ਕਿ ਜਿਹੜੀ ਚਰਚਾ ਇੱਥੇ ਨਹੀਂ, ਇੱਥੇ ਦੇ ਲੱਗਦੇ ਪਿੰਡਾਂ ਦੇ ਲਈ ਅਸੀਂ ਕਹਿ ਦਈਏ ਤਾਂ ਹਰਿਆਣਾ ਸੂਬੇ ਦੇ ਇਹ ਪਿੰਡ ਨੇ ਜਿਹੜੇ ਰਾਮਪੁਰਾ ਤੇ ਪ੍ਰੇਮਪੁਰਾ, ਇੱਕ ਹਰਿਆਣਾ ਤੇ ਅਸੀਂ ਕਹਿ ਦਈਏ ਹਰਿਆਣਾ ਸੂਬਾ ਦੇ ਲਈ ਇੱਕ ਮਿਸਾਲ ਬਣ ਕੇ ਜਿਹੜਾ ਸਾਹਮਣੇ ਆਏ ਨੇ। ਹੋਰ ਵੀ ਐਮ ਸਟੋਰੀਆਂ ਤੇ ਹੋਰ ਵੀ ਐਮ ਮੁੱਦਿਆਂ ਤੇ ਵਾਰਤਾਲਾਪ ਕਰਾਉਂਦੇ ਰਵਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।